ਪੈਸਾ ਕਮਾਉਂਦੇ ਆ ਸਾਲ ਦਾ ਇੱਕ ਕਰੋੜ ਤੀਹ ਲੱਖ ਰੁਪਈਆ ਤੇ ਮਹੀਨੇ ਦਾ ਉਹੀ ਤੁਸੀਂ ਲਾ ਲਓ ਨੌ ਲੱਖ ਰੁਪਈਆ ਐਵਰੇਜ ਬੰਦਾ ਕਮਾਈ ਜਾਂਦਾ। ਮਿਨੀਮਮ ਕਮਾਈ ਹੈਗੀ ਇੱਥੇ ਚਾਰ ਤੋਂ ਚਾਰ ਤੋਂ ਸਾਢੇ ਚਾਰ ਲੱਖ ਰੁਪਈਆ ਮਿਨੀਮਮ ਕਮਾਈ ਆ। ਪੰਤਾਲੀ ਸੌ ਯੂਰੋ ਦਿੰਦੇ ਹੀ ਦਿੰਦੇ ਆ ਬੰਦੇ ਨੂੰ, ਚਾਹੇ ਮਾੜੇ ਤੋਂ ਮਾੜਾ ਕੰਮ ਹੋਵੇ, ਪੰਤਾਲੀ ਸੌ ਯੂਰੋ ਤੋਂ ਸਟਾਰਟ ਹੁੰਦਾ, ਮਤਲਬ ਸਾਢੇ ਚਾਰ ਲੱਖ ਰੁਪਈਏ ਤੋਂ, ਤੇ ਐਵਰੇਜ ਮਿਨੀਮਮ ਨੌ ਦਸ ਲੱਖ ਰੁਪਈਆ ਬੰਦਾ ਕਮਾਈ ਜਾਂਦਾ ਮਹੀਨੇ ਦਾ। ਬਾਬੇ ਉਹ ਫ੍ਰੀ ਦੀ ਟ੍ਰੇਨ ਦਾ ਇੰਨਾ ਚਾਅ ਕਰਕੇ ਫ੍ਰੀ ਦੀ ਟਰਾਮ ਦਾ ਹੋਰ ਹੀ ਪਾਸੇ ਲਿਆ, ਇਹ ਤਾਂ ਸ਼ਹਿਰ ਦੇ ਬਾਹਰੋਂ ਬਾਹਰ ਕਹਿੰਦੇ ਜਾਣ ਦੋ ਜਿੱਥੇ ਜਾਂਦੀ।
ਸਹੀ ਗੱਲ ਆ, ਹੋਰ ਹੀ ਕਿਤੇ ਤਾਰਤਾ।
ਐਨ ਬਾਬੇ ਉਹ ਨਿੱਕਾ ਜਿਹਾ ਸ਼ਹਿਰ ਆ, ਖੁੱਲਾ ਡੁੱਲਾ। ਦੇਖੋ ਆਬਾਦੀ ਇਹਨਾਂ ਦੇ ਸਾਰੇ ਦੇਸ਼ ਦੀ ਸਾਢੇ ਛੇ ਲੱਖ ਆ, ਮੈਨੂੰ ਲੱਗਦਾ ਸਾਢੇ ਛੇ ਲੱਖ ਚੋਂ ਅੱਧੀ ਆਬਾਦੀ ਇੱਥੇ ਹੀ ਰਹਿੰਦੀ ਵਾਹ ਸ਼ਹਿਰ 'ਚ ਹੀ। ਬਾਬੇ ਮੁੰਡੇ ਘਬਰਾ ਗਏ ਜੋ ਥੱਲੇ ਉਤਰੇ ਵੀ ਉੱਤੇ ਕਿਵੇਂ ਜਾਵਾਂਗੇ। ਮੈਂ ਕਿਹਾ ਆਹ ਅਮੀਰ ਕੰਟਰੀ ਦਾ ਫਾਇਦਾ ਦੇਖ ਲੈ, ਲਿਫਟ ਉਹੀ ਲਾਈ ਪਈ ਆ ਦੇਖ ਲੈ ਪਹਾੜਾਂ 'ਚ ਹੀ।
ਉੱਤੇ ਬਿਲਡਿੰਗ ਜੀ ਆ, ਹੁਣ ਆਫਿਸ ਚ ਉਤਰਦੀ ਨਿਕਲਦੀ ਜਾ
ਕਿਸੇ ਹੋਰ ਉਹ ਕੰਪਿਊਟਰ ਚੱਲਦੇ ਹੁਣ।
ਹੋਰ ਕਿਤੇ ਅੰਬੈਸੀ ਅੰਬੈਸੀ ਮੂਸੀ ਹੋਵੇ ਕੋਲੇ ਜਾ ਕੇ ਕਰਦੀ।
ਆਪਣੇ ਪੁਲਿਸ ਵਾਲੇ ਦਾ ਫੋਨ ਸੀਗਾ।
ਬੜੇ ਐਡੀ ਲੈਫਟ ਦੇਖੀ ਨਹੀਂ ਅਸੀਂ।
ਕਿੰਨੇ ਪੱਚੀ ਪਰਸੈਂਟ ਖੜ ਸਕਦੇ ਆ, ਸਾਢੇ ਅਠਾਰਾਂ ਕੁਆਂਟਲ ਭਾਰ ਜੇ ਮੇਰੇ ਵਰਗੇ ਹੁਣ ਪੱਚੀ, ਫਿਰ ਤਾਂ ਸਾਢੇ ਅਠਾਰਾਂ ਕੁਆਂਟਲ ਤੋਂ ਟੱਪ ਗਿਆ, ਬਾਈ ਤੇਈ ਕੁਆਂਟਲ ਹੋ ਜਾਣਾ ਫਿਰ ਤਾਂ। ਬੰਦੇ ਮੰਨ ਕੇ ਲੋੜ ਉਹ ਉੱਥੋਂ ਆਇਆ ਥੱਲੋਂ, ਇਹ ਤਾਂ ਜਾਣਾ ਉੱਪਰ ਨੂੰ। ਬਾਬੇ ਮੇਨ ਵਿਊ ਪੁਆਇੰਟ ਇੱਥੋਂ ਆ ਦੇ, ਐਵੇਂ ਉਧਰ ਤੁਰੇ ਫਿਰਦੇ ਰਹੇ ਓਏ, ਵਿਊ ਪੁਆਇੰਟ ਤਾਂ ਇੱਥੋਂ। ਸਹੀ ਗੱਲ ਆ, ਇੱਥੋਂ ਆਉਂਦਾ ਕਿਲੇ ਤੋਂ ਪੁਆਇੰਟ। ਦੇਖੋ ਵੀ ਨਜ਼ਾਰੇ ਸ਼ਹਿਰ ਦੇ। ਸ਼ਹਿਰ ਨਹੀਂ ਇੱਧਰ ਤਾਂ ਪਿੰਡ ਹੀ ਆ, ਸ਼ਹਿਰ ਤਾਂ ਇਹਨਾਂ ਦਾ ਪਰਲੇ ਪਾਸੇ ਰਹਿ ਗਿਆ। ਆਹ ਨਾਈਸ ਓਏ ਆਹ ਵਿਊ। ਬਾਬੇ ਉਹ ਦੁਨੀਆ ਦਾ ਅਮੀਰ ਮੁਲਕ ਹੋਵੇ ਤੇ ਆਹ ਚੀਜ਼ਾਂ ਨਾ ਹੋਣ ਉੱਥੇ, ਇਹ ਕਿਵੇਂ ਹੋ ਸਕਦਾ? ਇੱਥੇ ਤਾਂ ਲੋਕ ਲੈਂਦੇ ਵੀ ਹੋਣਗੇ ਆਮ ਮੈਨੂੰ ਲੱਗਦਾ ਓਏ। ਇੱਧਰ ਸਾਰੇ ਸਾਰੇ ਇਹੋ ਜਿਹੇ ਬ੍ਰਾਂਡ ਨੇ ਹੋਣਗੇ ਮਹਿੰਗੇ ਮਹਿੰਗੇ। ਉਹ ਦੇਖੋ ਰੋਲੈਕਸ ਦੇਖ ਰਿਹਾ ਸਾਹਮਣੇ, ਸਾਰੇ ਮਹਿੰਗੀ ਸਟਰੀਟ ਹੀ ਹੈ। ਕਾਰਟੀਅਰ ਕਾਰਟੀਅਰ ਉਧਰ ਦੇਖ ਰਿਹਾ, ਹਰਮਸ, ਡਿਓਰ ਸਾਰੇ ਨੇ। ਉੱਤੇ ਦੀ ਗੱਡੀਆਂ ਲੰਘਦੀਆਂ ਨੇ। ਘੈਂਟ ਆ ਗੱਲਬਾਤ, ਪੁਲ ਜਿਹਾ ਘੈਂਟ ਆ ਓਏ ਹਨਾ। ਲਓ ਵੀ ਪੁਲ ਲੰਘ ਕੇ ਆਪਾਂ ਇੱਧਰ ਆ ਗਏ। ਆਰਕੀਟੈਕਚਰ ਜਿਹਾ ਇੱਧਰ ਵੀ ਬਹੁਤ ਸੋਹਣਾ, ਓਲਡ ਜਾਂ ਵਿੰਟੇਜ ਆਰਕੀਟੈਕਚਰ ਆ ਸਾਰਾ। ਲੈ ਲੈ ਸੇਮ ਪ੍ਰਾਈਸ ਸੇਮ, ਸਾਢੇ ਇੱਕ ਪੱਚੀ ਨੂੰ ਇੱਥੇ, ਇੱਕ ਪੈਂਤੀ ਨੂੰ, ਦਸ ਸੈਂਟ ਮਹਿੰਗਾ।
ਉਧਰੋਂ ਦੇਖ ਲਓ, ਸੇਮ ਹੀ ਹੈ ਰੇਟ, ਦਸ ਸੇਮ ਹੀ ਹੈ।
ਬਾਬੇ ਕੰਟਰੀ ਮੂਵ ਹੋਣਾ ਪੈਣਾ ਹਰਿੰਦਰ, ਹੋ ਜਾਵੇ ਟਾਈਮ ਸਿਰ ਹੋ ਜਾ, ਵਧੀਆ ਰਹੇਗਾ। ਮੈਂ ਤਾਂ ਹੋ ਜਾਣਾ ਸਿਟੀਜ਼ਨ ਲੈ ਕੇ।
ਸਾਰੇ ਆ, ਸਾਰੇ ਇਕੱਠੇ ਆ ਜਾਓ, ਸਾਰੇ ਇਕੱਠੇ ਹੋ ਜਾਓ।
ਤੇ ਬਾਬੇ ਗਰੋਸਰੀ ਕੀਤੀ ਆ, ਕੋਈ ਜ਼ਿਆਦਾ ਫਰਕ ਨਹੀਂ। ਇਟਲੀ ਜਿਹੜਾ ਸਮਾਨ ਆਉਣਾ ਸੀਗਾ ਇੱਕੀ ਬਾਈ ਯੂਰੋ ਦਾ, ਇੱਥੇ ਆਇਆ ਚੌਵੀ ਯੂਰੋ ਦਾ, ਵੱਧ ਤੋਂ ਵੱਧ ਦੋ ਯੂਰੋ ਦਾ ਫਰਕ ਪਿਆ ਹੈਗਾ। ਲਗਭਗ ਸਾਰਾ ਕੁਝ ਸੇਮ ਹੀ ਆ। ਤੇ ਉਹੀ ਗੱਡੀਆਂ ਦੇ ਉਹ ਘੱਟ ਨੇ ਆਪਣੇ, ਕੋਈ ਟੋਲ ਨਹੀਂ ਹੈਗਾ ਇੱਥੇ। ਤੇਲ ਦਾ ਰੇਟ ਵੀਹ ਸੈਂਟ ਫਰਕ ਆ ਇਟਲੀ ਨਾਲੋਂ, ਉਹ ਵੀ ਸਸਤਾ। ਤੇ ਘਰਾਂ ਦੇ ਰੇਟ ਹੋ ਸਕਦੇ ਆ ਵੱਧ, ਬਾਕੀ ਸਾਰਾ ਕੁਝ ਤੁਹਾਨੂੰ ਇਟਲੀ ਨਾਲੋਂ ਸਸਤਾ ਹੀ ਲੱਗਿਆ ਹੈਗਾ। ਤੇ ਰੁਪਈਏ ਬਣਾਉਂਦੇ ਇਟਲੀ ਨਾਲੋਂ ਤਿੱਗਣੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰਿਆਂ ਠੀਕ ਠਾਕ ਹੋਵੋਗੇ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਦੁਨੀਆ ਦੀ ਸਭ ਤੋਂ ਅਮੀਰ ਕੰਟਰੀ ਜਿਹਦਾ ਨਾਮ ਆ LUXEMBOURG।
ਪਹੁੰਚ ਚੁੱਕੇ ਨੇ ਮੁੰਡੇ ਉਹਦੀ ਕੈਪੀਟਲ ਸਿਟੀ LUXEMBOURG। LUXEMBOURG ਹੀ ਉਹਦਾ ਨਾਮ ਆ ਕੰਟਰੀ ਦਾ, LUXEMBOURG ਹੀ ਕੈਪੀਟਲ ਸਿਟੀ ਦਾ ਨਾਮ ਆ। ਤੇ ਪਾਰਕਿੰਗ ਲਾ ਕੇ ਅੜੇ ਆ। ਪਾਰਕਿੰਗ ਇੱਥੇ ਜਰਮਨ ਨਾਲੋਂ ਸਸਤੀ ਆ, ਪੈਸਾ ਜ਼ਿਆਦਾ ਕਮਾਉਂਦੇ ਆ ਇਹ। ਪੈਸਾ ਕਮਾਉਂਦੇ ਆ ਸਾਲ ਦਾ ਇੱਕ ਕਰੋੜ ਤੀਹ ਲੱਖ ਰੁਪਈਆ ਤੇ ਮਹੀਨੇ ਦਾ ਉਹੀ ਤੁਸੀਂ ਲਾ ਲਓ ਨੌ ਲੱਖ ਰੁਪਈਆ ਐਵਰੇਜ ਬੰਦਾ ਕਮਾਈ ਜਾਂਦਾ। ਮਿਨੀਮਮ ਕਮਾਈ ਹੈਗੀ ਇੱਥੇ ਚਾਰ ਤੋਂ ਚਾਰ ਤੋਂ ਸਾਢੇ ਚਾਰ ਲੱਖ ਰੁਪਈਆ ਮਿਨੀਮਮ ਕਮਾਈ ਆ। ਪੰਤਾਲੀ ਸੌ ਯੂਰੋ ਦਿੰਦੇ ਹੀ ਦਿੰਦੇ ਆ ਬੰਦੇ ਨੂੰ, ਚਾਹੇ ਮਾੜੇ ਤੋਂ ਮਾੜਾ ਕੰਮ ਹੋਵੇ, ਪੰਤਾਲੀ ਸੌ ਯੂਰੋ ਤੋਂ ਸਟਾਰਟ ਹੁੰਦਾ, ਮਤਲਬ ਸਾਢੇ ਚਾਰ ਲੱਖ ਰੁਪਈਏ ਤੋਂ। ਤੇ ਐਵਰੇਜ ਮਿਨੀਮਮ ਨੌ ਦਸ ਲੱਖ ਰੁਪਈਆ ਬੰਦਾ ਕਮਾਈ ਜਾਂਦਾ ਮਹੀਨੇ ਦਾ। ਉਹ ਜਿਹੇ ਮਾੜੇ ਮੋਟੇ ਚਲੋ ਖਰਚੇ ਵੀ ਹੋਣਗੇ। ਤੇ ਇੱਕ ਹੋਰ ਚੀਜ਼, ਇੱਥੇ ਟਰਾਂਸਪੋਰਟੇਸ਼ਨ ਵੀ ਫ੍ਰੀ ਆ, ਸਾਰਾ ਟਰਾਮਾਂ, ਬੱਸਾਂ, ਸਾਰਾ ਕੁਝ ਫ੍ਰੀ ਆ। ਲੋਕ ਇੱਥੇ ਤੇ ਫਿਰ ਵੀ ਗੱਡੀਆਂ ਲਈ ਫਿਰਦੇ ਆ। ਸੜਕਾਂ ਤੇ ਦੇਖਿਓ ਤੁਸੀਂ, ਫਿਰ ਵੀ ਟ੍ਰੈਫਿਕ ਹੈਗੀ ਆ। ਬੱਸਾਂ ਦੇਖੋ ਕਿੰਨੀਆਂ ਜ਼ਿਆਦਾ ਚਲਾਈਆਂ ਹੋਈਆਂ। ਸਾਰਾ ਟਰਾਂਸਪੋਰਟੇਸ਼ਨ ਦੇਸ਼ 'ਚ ਫ੍ਰੀ ਆ, ਇਕੱਲੇ LUXEMBOURG ਸਿਟੀ 'ਚ ਨਹੀਂ। ਚਾਹੇ ਟ੍ਰੇਨ ਤੇ ਚੜ੍ਹ ਜਾਓ, ਚਾਹੇ ਬੱਸਾਂ ਤੇ, ਜਿੱਥੇ ਮਰਜ਼ੀ ਜਾਓ। ਦੇਸ਼ ਬੜਾ ਵੱਡਾ ਵੀ ਨਹੀਂ ਹੈਗਾ, ਨਿੱਕਾ ਜਿਹਾ ਦੇਸ਼ ਆ। ਆਬਾਦੀ ਵੀ ਇਹਨਾਂ ਦੀ ਬਹੁਤ ਘੱਟ ਆ, ਤੇ ਦੇਖ ਸਕਦੇ ਹੋ। ਹੁਣ ਜਾਂਦੇ ਆ ਇਹਦੇ ਸੈਂਟਰ, ਅਸੀਂ ਵੀ ਫ੍ਰੀ ਵਾਲੀ ਬੱਸ 'ਚ ਬਹਿ ਕੇ ਜਾਵਾਂਗੇ। ਆ ਜਾਓ।
ਆਂਦਰੇ ਜਾਣਾ ਤਾਂ
ਲਓ ਜੀ ਬਾਬੇ, ਉਹ ਚੱਲੇ ਨਾ ਇੱਧਰ ਦਾ ਟ੍ਰੇਨ ਸਟੇਸ਼ਨ, ਆਪਾਂ ਟਰਾਮ ਬਹਿਣਾ। ਆ ਜਾਓ, ਫ੍ਰੀ ਵਾਲੀ ਟਰਾਮ ਬਹਿਣ ਚੱਲੇ ਆ ਕਹਿੰਦੇ ਮੁੰਡੇ। ਟਰਾਮ ਹੀ ਆ ਕਿ ਬੱਸ 'ਚ ਬਹਿਣਾ? ਉਹ ਦੇਖ ਲਾ, ਟੀ ਵਨ ਕੀ ਲਿਖਿਆ ਉਹਦੇ ਉੱਤੇ, ਦੇਖ ਉਹਦੇ ਉੱਤੇ ਕੀ ਲਿਖਿਆ ਹੋਣਾ।
ਟੀ ਵਨ ਹੁੰਦਾ।
ਟਰਾਮ ਟੀ ਵਨ ਗੇਅਰ ਸੰਤਰਾਲੇ। ਹਾਂ, ਆਹੀ ਆ ਗੇਅਰ ਸੰਤਰਾਲੇ ਆ ਬਾਬੇ ਦਾ ਮੇਨ ਇੱਕ ਪੁਲ ਜਿਹਦੇ ਤੋਂ ਸਿਟੀ ਵਿਊ ਜਾਂਦੀ ਹੁੰਦਾ ਸਾਰਾ, ਉੱਥੇ ਚੱਲੇ ਆ। ਤੇ ਗਰਮੀ ਹੈਗੀ ਯਾਰ ਥੋੜੀ। ਕਾਲੇ ਇੱਥੇ ਕਾਫੀ ਦਿਖ ਰਹੇ ਆ ਨਾ ਓਏ, ਕਾਲੇ ਬੜੇ ਦਿਖ ਰਹੇ ਆ ਬਾਬੇ, ਪਤਾ ਨਹੀਂ ਕੀ ਚੱਕਰ
ਮੈਨੂੰ ਤਾਂ ਨਹੀਂ ਲੱਗਦਾ ਹੈਗਾ ਉਦਾਂ ਗੱਲ ਵੀ ਉਹ ਵੀ ਇੰਨੀ ਰਿਚਨੈਸ ਜੀ ਲੱਗ, ਜਿਵੇਂ ਕਹਿੰਦੇ ਆ ਵੀ ਹਰੇਕ ਇੰਨਾ ਕਮਾ ਰਿਹਾ, ਉਸ ਹਿਸਾਬ ਨਾਲ ਖਰਚਾ ਹੋਣਾ ਇੱਥੇ ਵੀ ਖਰਚਾ ਹੋਣਾ, ਕਮਾ ਤਾਂ ਰਿਹਾ ਹੋਣਾ
ਕੀ ਕਮਾ ਰਿਹਾ ਖਰਚਾ ਹੋਊਗਾ ਯਾਰ, ਹਰੇਕ ਬੰਦਾ ਕਰੋੜਪਤੀ ਹੈ ਬਸ। ਤੂੰ ਐ ਹਾਂ ਜੇ ਸਾਦਗੀ ਦੇਖ ਇਹਨਾਂ ਚ ਕਿੰਨੀ ਆ।
ਵੀ ਚੱਲ ਕਰੋੜ ਘੁੰਮ ਜਾਂਦਾ ਹੱਥਾਂ ਵਿੱਚ ਦੀ, ਐ ਮੰਨ ਲੈਂਦੇ ਆ।
ਹਾਂ, ਲੋ ਜੀ ਬਾਬੇ, ਟਰਾਮ ਆ ਗਈ ਆਪਣੀ ਟੀ ਵਨ। ਹੁਣ ਇਹ ਚ ਬਹਿ ਕੇ ਜਾਂਦੇ, ਦੋ ਸਟਾਪਾਂ ਬਾਅਦ ਉਤਰਨਾ ਹੈ। ਫ੍ਰੀ ਚ ਫ੍ਰੀ ਚ ਫ੍ਰੀ ਵਾਲੇ ਫ੍ਰੀ ਵਾਲੇ ਦੇਖਿਆ ਦੇਸ਼, ਕਿਸੇ ਦੇਸ਼ ਚ ਦੇਖਿਆ ਇਹ ਜਿਹਾ ਉਹ ਸਿਸਟਮ? ਬਾਬੇ ਉਹ ਟਰਾਮਾਂ ਪੂਰੀਆਂ ਸਾਫ਼ ਨੇ ਅੰਦਰ। ਆ ਦੇਖੋ ਬੰਦੇ ਬਹਿ ਗਏ, ਏਸੀ ਲੱਗੇ ਟਰਾਮਾਂ 'ਚ, ਏਸੀ ਹੈ। ਦੋ ਸਟਾਪਾਂ ਬਾਅਦ ਤੀਜੇ ਤੇ ਉਤਰਨਾ ਹੁਣ। ਤੇ ਇੱਧਰਲੀ ਸਾਈਡ ਤਾਂ ਡਿਵੈਲਪਮੈਂਟ ਜੀ ਚੱਲ ਰਹੀ ਆ। ਇਹਨਾਂ ਦਾ ਪੁਰਾਣਾ ਜਿਹੜਾ ਸ਼ਹਿਰ ਜਿਹਾ ਜਿਹਦਾ ਉਹ ਆਉਂਦੀ ਹੁੰਦੀ ਆ ਬਿਊਟੀ ਜੀ, ਕਾਲੀਆਂ ਛੱਤਾਂ ਵਾਲਾ, ਉਹ ਸੈਂਟਰ 'ਚ ਜਾ ਕੇ ਦੇਖਣਾ ਜਿੱਥੇ ਹੁਣ ਅਸੀਂ ਚੱਲੇ ਆ। ਤੇ ਸਾਫ਼ ਸਫਾਈ ਪੂਰੀ ਆ ਟਰਾਮਾਂ 'ਚ। ਬਾਬੇ ਉਹ ਫ੍ਰੀ ਦੀ ਟ੍ਰੇਨ ਦਾ ਇੰਨਾ ਚਾਅ ਕਰਕੇ ਫ੍ਰੀ ਦੀ ਟਰਾਮ ਦਾ ਹੋਰ ਹੀ ਪਾਸੇ ਲਿਆ, ਇਹ ਤਾਂ ਸ਼ਹਿਰ ਦੇ ਬਾਹਰੋਂ ਬਾਹਰ ਕਹਿੰਦੇ ਜਾਣ ਦੋ ਜਿੱਥੇ ਜਾਂਦੀ।
ਸਹੀ ਗੱਲ ਆ, ਹੋਰ ਹੀ ਕਿਤੇ ਤਾਰਤਾ, ਸ਼ਹਿਰ ਤਾਂ ਪਾਸੇ ਰਹਿ ਗਿਆ।
ਸ਼ੁਕਰ ਕਰ। ਸਹੀ ਗੱਲ ਆ। ਆਜੋ ਤੁਰ ਕੇ ਗਾਉਨੇ ਆ ਥੋੜਾ ਜਿਹਾ, ਦੇਖਦੇ ਆ। ਐਨ ਬਾਬੇ ਉਹ ਨਿੱਕਾ ਜਿਹਾ ਸ਼ਹਿਰ ਆ, ਖੁੱਲਾ ਡੁੱਲਾ। ਦੇਖੋ ਆਬਾਦੀ ਇਹਨਾਂ ਦੇ ਸਾਰੇ ਦੇਸ਼ ਦੀ ਸਾਢੇ ਛੇ ਲੱਖ ਆ, ਮੈਨੂੰ ਲੱਗਦਾ ਸਾਢੇ ਛੇ ਲੱਖ ਚੋਂ ਅੱਧੀ ਆਬਾਦੀ ਇੱਥੇ ਹੀ ਰਹਿੰਦੀ ਵਾ ਸ਼ਹਿਰ 'ਚ ਹੀ, ਕਿਉਂਕਿ ਆਲੇ ਦੁਆਲੇ ਅਸੀਂ ਦੇਖਦੇ ਆਏ ਆ ਜਿੱਥੋਂ ਸ਼ੈਂਗਨ ਤੋਂ ਆਏ ਆ, ਪਿੰਡਾਂ ਪਿੰਡ ਬਸ ਸ਼ੈਂਗਨ ਹੀ ਦਿਖਿਆ ਇਹਨੂੰ, ਹੋਰ ਰਾਹ 'ਚ ਕੋਈ ਪਿੰਡ ਪੁੰਡ ਹੀ ਨਹੀਂ ਦਿਖਿਆ, ਜਮਾਂ ਹੀ ਘੱਟ ਪਿੰਡ ਪੁੰਡ ਨੇ। ਚੱਲਦੇ ਆ ਹੁਣ ਉਧਰ ਨੂੰ ਤੁਰ ਕੇ ਆਪਾਂ।
ਦੇਖੋ ਰੌਣਕ ਮੇਲਾ ਵੀ ਘੱਟ ਹੀ ਆ, ਵੀ ਲੋਕ ਵੀ ਘੱਟ ਹੀ ਨੇ ਆਬਾਦੀ ਤੋਂ, ਤੁਸੀਂ ਹਿਸਾਬ ਲਾਈ ਸਕਦੇ ਹੋ। ਆਜੋ ਟੱਪਿਆ ਉਹ, ਇੰਨੇ ਕੁ ਤਾਂ ਆਪਾਂ ਰੂਲ ਫੋਲੋ ਕਰਦੇ ਨਹੀਂ ਹੈਗੇ ਭਾਵੇਂ ਅਮੀਰ ਕੰਟਰੀ 'ਚ ਆ।
ਅਮੀਰ ਕੰਟਰੀ ਬਾਬਾ ਫੋਟੋ ਖਿੱਚ ਕੇ ਭੇਜ ਦਿੱਤੀ ਆਏ ਝੱਟ।
ਉਹ ਚੰਡੋਲ ਲੱਗਿਆ ਓਏ।
ਇਹ ਖਿੱਚੀ ਇੱਧਰ ਨੂੰ ਫੋਟੋ।
ਆਹ ਦੇਖ ਲਓ ਬਾਬੇ, ਫ੍ਰੀ ਟਰਾਂਸਪੋਰਟੇਸ਼ਨ ਸਿਸਟਮ ਹੋਣ ਦੇ ਬਾਵਜੂਦ ਵੀ ਲੋਕ ਕਿੰਨੇ ਗੱਡੀਆਂ ਲਈ ਫਿਰਦੇ ਆ। ਇੱਥੋਂ ਪਤਾ ਲੱਗਦਾ ਇਹਨਾਂ ਕੋਲ ਪੈਸਾ। ਆਪਣੇ ਹੋਵੇ ਦੇਖੀ ਕਿੰਨੀਆਂ ਗੱਡੀਆਂ ਘਟ ਜਾਣੀਆਂ ਨੇ, ਫ੍ਰੀ ਹੋਵੇ ਜਿਵੇਂ ਇਹਨਾਂ ਦੇ।
ਹੂੰ ਹਰਿੰਦਰ ਤਾਂ ਫਿਰ ਸਨੀਗੇ ਤੋਂ ਕਰਮੋਨੇ ਨੂੰ ਬੱਸ ਤੇ ਹੀ ਜਾਇਆ ਕਰੂ ਹਨਾ।
ਹਾਂ
ਸਾਰੀ ਇਹ ਹੁਣ ਕਿਸੇ ਵਰਗੇ ਰੋਜ਼ ਰੋਮਾ ਨਾਪ ਨੇ ਰੋਮਾ ਨਾਪ ਨਹੀਂ ਹੋਇਆ ਕਰਨਾ।
ਨਹੀਂ ਸਹੀ ਗੱਲ ਆ, ਇਹ ਦੇਖ ਲਓ ਫੇਰ ਵੀ ਨਹੀਂ ਖੜਾ ਰਹੇ। ਸਹੀ ਗੱਲ ਆ, ਇਹਨਾਂ ਨੇ ਪੂਰੇ ਦੇਸ਼ 'ਚ ਜਿੱਥੇ ਮਰਜ਼ੀ ਜਾਓ।
ਹੂੰ ਜੇ ਹੁਣ ਬੰਦੇ ਨੇ ਇੱਥੋਂ ਮੰਨ ਕੇ ਚੱਲ, ਜੇ ਹੁਣ ਇੱਥੋਂ ਜਰਮਨ ਦੀ ਟਿਕਟ ਲਈ ਵੀ ਆ, ਫਿਰ ਆਏ ਆ LUXEMBOURG 'ਚ ਫ੍ਰੀ ਹੋਣੀ ਆ।
ਆ ਗਈ ਇੱਕ ਹੋਰ ਟਰਾਮ। ਹਾਂਜੀ ਚਲੋ ਆ ਜਾਓ। ਹਾਂ ਉਹ ਜਿੱਥੇ ਉਹ ਹੋ ਗਿਆ ਉੱਥੇ ਤੱਕ ਉਹ ਉਦੋਂ ਅੱਗੇ ਟਿਕਟ ਆ।
ਇਦੋਂ ਅੱਗੇ ਫਿਰ ਕਿਵੇਂ ਵਿੱਚ ਹੀ ਕੱਟ ਦਿੰਦੇ ਆ ਟਿਕਟ?
ਹੁਣ ਜੇ ਇੱਥੋਂ ਤੂੰ ਟਿਕਟ ਲਏਗਾ, ਆਨਲਾਈਨ ਲਏਗਾ ਜਾਂ ਫਿਰ ਕਿਤੋਂ ਹੋਰ, ਉਹਨਾਂ ਨੇ ਤੈਨੂੰ ਦੇਣੀ ਹੈ ਬਸ ਉੱਥੋਂ ਉੱਥੋਂ ਸਮਝ ਕੇ। ਯਾਰ ਸ਼ਹਿਰ ਖੁੱਲਾ ਡੁੱਲਾ ਕਿੰਨਾ, ਵਿੱਚੋਂ ਖਾਲੀ ਦੇ ਕਿੰਨਾ ਪਿਆ ਹਨਾ।
ਖੁੱਲਾ ਪਹਿਲਾਂ ਤੋਂ ਖੁੱਲਾ ਬਣਵਾਇਆ ਹੋਇਆ ਆਪਣਾ।
ਤੁਹਾਨੂੰ ਤੁਹਾਨੂੰ ਪਤਾ ਆ ਬੁੜਾ ਵੀ ਕਰੋੜਪਤੀ ਆ। ਯਾਰ ਤੈਨੂੰ ਫੀਲਿੰਗ ਨਹੀਂ ਆ ਰਹੀ ਰਿਚ ਰਿਚ ਵਾਲੀ ਆ ਨਹੀਂ ਰਹੀ ਹੈ ਨਾ ਅਜੇ।
ਆਏਂ ਤਾਂ ਆਪਾਂ ਨੂੰ ਵੀ ਕਹਿੰਦੇ ਹੋਣਗੇ, ਜੇ ਕੋਈ ਹੋਰ ਕਹਿੰਦਾ ਉਹ ਇਹ ਵੀ ਕਰੋੜਪਤੀ ਆ।
ਉਹ ਆਪਣਾ ਪਤਾ ਲੱਗ ਜਾਂਦਾ ਵੀ ਇੰਡੀਅਨ ਫਿਰਦੇ ਆ।
ਨਾ ਰਹਿੰਦੇ ਹੀ ਉਹ ਸਾਲਿਆ
ਰਿਚਨੈਸ ਵਾਲੀ ਹਜੇ ਤੱਕ ਆਈ ਨਹੀਂ ਬਾਈ ਬਣਾ ਨਾ ਗੱਡੀਆਂ ਗੁੱਡੀਆਂ ਉਹੋ ਜਿਹੀਆਂ।
ਉਦਾਂ ਆਈ ਨਹੀਂ ਇੰਨੀ।
ਹੁਣ ਸੈਂਟਰ 'ਚ ਜਾ ਕੇ ਦੇਖਦੇ ਜੇ ਉੱਥੇ ਹੋਇਆ ਪੈਸਾ ਪਤਾ ਨਹੀਂ ਸਾਂਭੀ ਦੱਬ ਲਿਆ ਇਹਨਾਂ ਨੇ ਪੈਸਾ, ਸਾਂਭ ਰਹੇ ਨੇ ਪੈਸਾ।
ਹੂੰ ਗਰਾਜਾਂ 'ਚ ਖੜੀਆਂ ਨੇ।
ਘਰ ਵੀ ਉਵੇਂ ਹੀ ਹੈ, ਇਟਲੀ ਵਰਗੇ ਦਿਖ ਰਹੇ ਹੁਣ ਤਾਂ।
ਨਹੀਂ, ਇਟਲੀ 'ਚ ਇਹੋ ਜਿਹੇ ਕਿੱਥੇ ਦੇਖਿਆ ਤੂੰ? ਜਰਮਨ ਵਰਗੇ ਜਰਮਨ
ਅਪਾਰਟਮੈਂਟ ਤੋਂ ਇਹੋ ਜਿਹਾ ਅਪਾਰਟਮੈਂਟ ਦਾ ਜਰਮਨ ਵਰਗੇ ਲਾ ਲਓ।
ਇਟਲੀ 'ਚ ਤਾਂ ਮਾਮਾ ਮਿਲਾਨੋ 'ਚ ਹੋਣਗੇ ਹਜੇ ਜਿਹੜੇ ਇਹਨਾਂ ਦੇ ਪਿੰਡ 'ਚ।
ਬਾਬੇ ਤੁਸੀਂ ਬੱਸਾਂ ਚੈੱਕ ਕਰੋ ਕਿੰਨੀਆਂ ਨੇ, ਇੰਨਾ ਇਹਨਾਂ ਦਾ ਟਰਾਂਸਪੋਰਟ ਚਲਾਇਆ ਹੋਇਆ। ਤਿੰਨ ਚਾਰ ਪੰਜ ਉਹ ਖੜੀਆਂ, ਜਿਵੇਂ ਉਦੋਂ ਉੱਥੇ ਆਪਾਂ ਟਰਾਮਾਂ ਦੇਖਦੀਆਂ ਵੈਸਲ, ਉਵੇਂ ਇੱਥੇ ਬੱਸਾਂ ਦਿਖ ਰਹੀਆਂ ਨੇ ਅੱਜ। ਆਪਾਂ ਆ ਗਏ ਬਾਮਾ ਚ ਆ ਗਏ, ਆਪਾਂ ਉਤਰਨਾ ਐਫ ਡੀ ਵਾਲੇ ਤੇ ਨਾ, ਐਫ ਡੀ ਰੋਜ਼ੇਵੈਲਟ, ਉੱਥੇ ਉਤਰਨਾ ਆਪਾਂ।
ਗਲਤੀ ਚੜੀ ਚਲੋ ਫ੍ਰੀ ਤਾਂ ਹੈਗੀ ਹੈ।
ਟੈਕਸੀਆਂ ਟੈਕਸੀਆਂ ਦੇ ਬਾਈ ਪੈਸੇ, ਟੈਕਸੀ ਨਾ ਚੜ੍ਹ ਜੇ ਕੋਈ ਜਣਾ।
ਓਏ ਬਾਰੇ ਲਿਖ ਕੇ ਲਾਇਆ ਉਹਨਾਂ ਨੇ ਚਾਲੀ ਚਾਲੀ ਪੰਜਾਹ ਪੰਜਾਹ।
ਹਾਂ
ਮੈਂ
ਔਰ ਮਿੱਤਰੋ ਸੈਂਟਰ 'ਚ ਪਹੁੰਚ ਚੁੱਕੇ ਆ। ਆ ਇੱਥੇ ਦੀ ਮੇਨ ਕੈਥੇਡਰਲ ਆ ਤੇ ਕਾਫੀ ਆਲੀਸ਼ਾਨ ਉੱਚੀ। ਇੱਧਰ ਨੂੰ ਆ ਸੈਂਟਰ ਵਾਲੀਆਂ ਗਲੀਆਂ 'ਚ ਨਾ ਇੱਕ ਅਸੀਂ ਦੋ ਗਲੀਆਂ ਦੇਖੀਆਂ ਰਾਹ 'ਚ, ਉੱਥੇ ਵਧੀਆ ਰੌਣਕ ਜੀ ਆ, ਬਾਅਦ 'ਚ ਜਾਂਦੇ ਆ ਉੱਧਰ। ਕੇਰਾਂ ਹੁਣ ਇੱਧਰ ਯਾਰ ਇੱਕ ਜਗ੍ਹਾ ਜੀ ਸਾਨੂੰ ਲੱਭ ਨਹੀਂ ਰਹੀ ਉਹ। ਲੈ ਇੱਧਰ ਤਾਂ ਰਾਹ ਹੀ ਮੁੱਕ ਗਿਆ, ਕੌਣ ਕਿੱਧਰ ਗਈ ਯਾਰ ਉਹ ਨਾ ਜਗ੍ਹਾ ਉਹ ਐ ਘਰ ਜੇ ਦਿੰਦੇ ਆ ਨੀਵੇਂ ਜੇ ਉਹ।
ਆਏ ਇਧਰ ਚੱਲਦੇ ਦੇਖ ਲੈਂਦੇ।
ਉੱਚੀ ਜਗ੍ਹਾ ਹੋਊ ਫਿਰ ਉਹ ਕਿਤੇ ਯਾਰ,
ਹਾਂ ਉਹ ਦੇਖਣਾ ਪੈਣਾ ਆਪਾਂ ਨੂੰ ਕਿੱਥੇ ਆ ਉਹ ਸਿਸਟਮ।
ਕਿਤੇ ਚਰਚ ਚੁਰਚ ਤਾਂ ਨਹੀਂ ਕੋਈ ਬਿਲਡਿੰਗ ਬੁਲਡਿੰਗ ਕੋਈ।
ਤੁਹਾਨੂੰ ਬਾਬੇ ਦੇਖ ਕੇ ਫਿਰ ਅਸੀਂ ਦੱਸਦੇ ਆ। ਵੀ ਫਾਈਨਲੀ ਕੋਈ ਮੋਨੂਮੈਂਟ ਜਿਹਾ ਹੈਗਾ ਇਹ। ਇੱਧਰ ਨੂੰ ਵੀ ਦੇਖ ਸਕਦੇ ਹੋ ਵਿਊ, ਤੇ ਇੱਥੋਂ ਜੀ ਮੈਨੂੰ ਲੱਗਦਾ ਵਿਊ। ਹਾਂ ਉਹਦੇ ਲੋਕ ਫੋਟੋਆਂ ਖਿੱਚੀ ਜਾਂਦੇ ਆ। ਬਸ ਬਸ ਆ ਗਏ ਆ ਗਏ। ਇੱਥੋਂ ਨਾ ਸ਼ਹਿਰ ਥੋੜਾ ਨੀਵਾਂ ਰਹਿ ਜਾਂਦਾ, ਓਲਡ ਟਾਊਨ ਜਿਹਾ ਇਹਨਾਂ ਦਾ ਸਾਰਾ, ਉਹਦੀ ਫੋਟੋ ਆਉਂਦੀ ਆ ਉੱਪਰੋਂ, ਉਹੀ ਲੋਕ ਦੇਖਣ ਆਉਂਦੇ ਆ। ਦੇਖਣ ਵਾਲੀਆਂ ਬਸ ਇੱਥੇ ਆਹੀ ਚੀਜ਼ਾਂ ਆਈਆਂ ਨੇ। ਹਾਂ ਹਾਂ ਆ ਜਾਓ ਆ ਜਾਓ, ਅਸੀਂ ਵੀ ਅਮੀਰ ਲੋਕ ਹੀ ਦੇਖਣ ਆਏ ਆ ਵੀ ਕਿਹੋ ਜਿਹੇ ਹੁੰਦੇ ਆ। ਲੈ ਵੀ ਇੱਧਰ ਆ ਓਲਡ ਟਾਊਨ ਜਿਹਾ ਸਾਰਾ।
ਨਹੀਂ, ਮੇਨ ਵਿਊ ਪੁਆਇੰਟ ਆ ਨਹੀਂ ਹੈਗਾ ਯਾਰ ਕੋਣ,
ਆ ਦੇ ਆਹੀ ਇੱਕ ਕੋਲ ਤਾਂ
ਉਹ ਅੱਗੇ ਨੂੰ ਜਾਣਾ ਪਊ, ਉੱਥੋਂ ਥੱਲੋਂ ਜੇ ਆਊ ਕਿਤੋਂ। ਘੈਂਟ ਨਜ਼ਾਰਾ। ਉੱਧਰ ਬਾਬੇ ਬਿਲਡਿੰਗਾਂ ਵੀ ਬਣੀ ਜਾਂਦੀਆਂ, ਡਿਵੈਲਪਮੈਂਟ ਵੀ ਪੂਰੀ ਹੋ ਰਹੀ ਆ। ਓਲਡ ਟਾਊਨ ਜਿਹਾ ਵੀ ਰੱਖਿਆ ਹੋਇਆ ਇਹਨਾਂ ਦਾ। ਲੈ ਵੀ ਆ ਗੁਫਾ ਜੀ ਵਿੱਚ ਦੀ ਆਉਣਾ ਪੈਂਦਾ ਬਾਬੇ, ਮੇਨ ਵਿਊ ਪੁਆਇੰਟ ਜੇ ਇੱਥੋਂ ਹੁੰਦਾ, ਇੱਥੋਂ ਹੁੰਦੀਆਂ ਸਾਰਿਆਂ ਦੀਆਂ ਫੋਟੋਆਂ ਵੀਡੀਓ ਆਈਆਂ ਜਿੰਨਿਆਂ ਦੀਆਂ ਮੈਂ ਦੇਖੀਆਂ LUXEMBOURG ਜਿਹੜੇ ਵੀ ਆਉਂਦੇ ਆ। ਆਹੀ ਚੀਜ਼ ਆ ਇੱਥੇ ਦੇਖਣ ਵਾਲੀ, ਜਿੱਥੇ ਤੱਕ ਸਾਨੂੰ ਪਤਾ। ਦੇਖਣ ਵਾਲਾ ਤਾਂ ਹੋਰ ਵੀ ਕੁਝ ਹੋਊਗਾ। ਕੈਸਲ ਦੇ ਇੱਥੇ ਬਹੁਤ ਸੋਹਣੇ ਨੇ LUXEMBOURG ਚ ਆਲੇ ਦੁਆਲੇ ਪਿੰਡਾਂ ਜਿਹਾਂ 'ਚ, ਪਰ ਸਿਟੀ 'ਚ ਮੈਨੂੰ ਲੱਗਦਾ ਆਹੀ ਚੀਜ਼ ਆ।
ਨਾਈਸ
ਇਹ ਆ ਜੀ ਕਰੋੜਪਤੀਆਂ ਦੇ ਰਹਿਣ ਵਾਲਾ ਉਹ ਮਤਲਬ ਸਟਰੀਟ ਨਹੀਂ, ਘਰ, ਰਹਿਣ ਵਾਲੇ ਘਰ।
ਘਰ ਸਟਰੀਟ ਉਹੀ ਵੀ ਵੀ ਇਹ ਸਟਰੀਟ ਦੇ ਵਿੱਚ ਘਰ
ਯਾਰ ਇਹ ਇਹਨਾਂ ਨੇ ਰੱਖਿਆ ਹੋਇਆ ਓਲਡ ਕਲਚਰ ਜਿਹਾ ਉਹਦਾ, ਉਧਰ ਡਿਵੈਲਪਮੈਂਟ ਵੀ ਚੱਲ ਰਹੀ ਆ। ਉਹ ਦੇਖੋ ਬਿਲਡਿੰਗਾਂ ਬੁਲਡਿੰਗਾਂ, ਜਿੱਧਰੋਂ ਅਸੀਂ ਆਏ ਆ ਉਧਰ ਵੀ ਡਿਵੈਲਪਮੈਂਟ ਹੋਈ ਹੋਈ ਆ, ਵਧੀਆ ਉਧਰ ਵੀ ਸਿਸਟਮ। ਬਾਬੇ ਮੁੰਡੇ ਘਬਰਾ ਗਏ ਜੋ ਥੱਲੇ ਉਤਰਿਆ ਵੀ ਉੱਤੇ ਕਿਵੇਂ ਜਾਵਾਂਗੇ। ਮੈਂ ਕਿਹਾ ਆਹ ਅਮੀਰ ਕੰਟਰੀ ਦਾ ਫਾਇਦਾ ਦੇਖ ਲੈ, ਲੈਫਟ ਉਹੀ ਲਾਈ ਪਈ ਆ ਦੇਖ ਲੈ ਪਹਾੜਾਂ 'ਚ ਹੀ।
ਉੱਤੇ ਬਿਲਡਿੰਗ ਜੀ ਆ, ਹੁਣ ਆਫਿਸ ਚ ਉੱਤਰ ਜੀ ਨਿਕਲ ਜੀ ਜਾ ਕੇ
ਕਿਸੇ ਹੋਰ ਉਹ ਕੰਪਿਊਟਰ ਚੱਲਦੇ ਹੁਣ।
ਹੋਰ ਕਿਤੇ ਅੰਬੈਸੀ ਅੰਬੈਸੀ ਮੂਸੀ ਹੋਵੇ ਕੋਲੇ ਜਾ ਕੇ ਕਰਦੀ।
ਆਪਣੇ ਪੁਲਿਸ ਵਾਲੇ ਦਾ ਆਪਣਾ ਸੀ।
ਸਹੀ ਗੱਲ ਆ ਓਏ। ਚੱਲ ਕੁਛ ਨਹੀਂ ਹੁੰਦਾ, ਚੜ ਜਾਣਾ।
ਉਰੇ ਜਾਣਾ ਨਾ ਆਪਾਂ।
ਹਾਂ ਬਸ ਇਹ ਤੇ ਥੱਲੇ ਨੂੰ ਗਰਾਊਂਡ ਤੇ ਜਾ ਕੇ ਦੇਖੀ ਉਹਨੇ, ਹੁਣ ਤਾਂ ਲਿਫਟ ਲੱਗੀ ਆ ਕੋਮਲ।
ਪਹਿਲਾਂ ਹੁਣ
ਜੀ ਤੇ ਜਾ,
ਅੱਪ ਦੇ ਗਰਾਊਂਡ ਨੱਪ ਦੇ ਗਰਾਊਂਡ ਤੇ ਵੀ ਜਾ ਕੇ ਆਵਾਂਗੇ ਹੁਣ।
ਪਹਿਲਾਂ ਉੱਪਰ ਜਾਊ ਫਿਰ ਥੱਲੇ ਜਾਊ।
ਹਾਂ ਕੋਣੇ ਦਾ ਉੱਪਰ ਖੁੱਲ ਲੈਣ ਤੋਂ ਫਿਰ ਫਿਰ ਥੱਲੇ ਨੂੰ ਗਰਾਊਂਡ ਫਲੋਰ ਵੀ ਦੇਖਿਆ ਜੀ ਜਾ ਕੇ।
ਐ ਕੈਂਸਲ ਵਾਲਾ ਆ ਕੀ ਹੋ ਗਈ ਓਏ, ਲੂਨਾ ਖੋਜਾ ਕਰ ਗਈ। ਉੱਪਰ ਥੱਲੇ ਜਾਊ, ਰਹਿਣ ਦੇ ਗਰਾਊਂਡ।
ਨਿਕਲੋ ਨਾ ਨਿਕਲੋ ਨਾ, ਆ ਜਾਓ ਆ ਜਾਓ, ਥੱਲੇ ਜਾਣਾ।
ਕੋਈ ਨਹੀਂ, ਚਲੋ ਇਦਾਂ ਹੀ।
ਲੈਫਟ 'ਚ
ਇਹਦਾ ਬਾਲੇ ਚ ਐਡੀ ਲੈਫਟ ਦੇਖੀ ਨਹੀਂ ਅਸੀਂ।
ਕਿੰਨੇ ਪੱਚੀ ਪਰਸੈਂਟ ਖੜ ਸਕਦੇ ਆ, ਸਾਢੇ ਅਠਾਰਾਂ ਕੁਆਂਟਲ ਭਾਰ। ਜੇ ਮੇਰੇ ਵਰਗੇ ਹੁਣ ਪੱਚੀ ਫਿਰ ਤਾਂ ਸਾਢੇ ਅਠਾਰਾਂ ਕੁਆਂਟਲ ਤੋਂ ਟੱਪ ਗਿਆ, ਬਾਈ ਤੇਈ ਕੁਆਂਟਲ ਹੋ ਜਾਣਾ ਫਿਰ ਤਾਂ।
ਇੱਧਰ ਹੀ ਚੱਲਦੇ ਆ।
ਬਾਬੇ ਉਹ ਐਂਟਰੀ ਤੋਂ ਬਾਹਰ ਨਿਕਲੇ, ਇੱਥੇ ਏਡੀ ਲਾਈਨ ਲੱਗੀ ਪਈ ਆ ਕੀ ਓਏ।
ਆਹ ਤੇ ਫੋਟੋਆਂ ਕਿਵੇਂ ਲਾਈਆਂ ਪਈਆਂ ਨੇ, ਮਸ਼ਹੂਰ ਜਗ੍ਹਾ ਲੱਗਦੀ ਹੈ।
ਉਹ ਨਹੀਂ, ਲੈਫਟ ਤਾਂ ਖਾਲੀ ਪਈ ਸੀ, ਐਡੀ ਲਾਈਨ ਕਿਵੇਂ ਲੱਗ ਗਈ ਇੱਕ ਮਿੰਟ 'ਚ?
ਇੱਥੋਂ ਉੱਤੇ ਜਾਣੇ ਨੇ।
ਪੱਚੀ ਕੇ ਇਕੱਠੇ ਨਾ ਚੜ ਜਾਣਗੇ ਤੇ ਹੋਰ ਟੱਕ ਟੱਕ ਹੋ ਜਾਣੀ।
ਥੱਲੇ ਡਿੱਗੇ ਦੱਸ ਲਿਆ।
ਪੱਚੀ ਦੇ ਕੇ ਚੜ ਜਾਣ ਉੱਧਰ ਪਈ ਗਾਚੇ ਵਿੱਚ।
ਸਹੀ ਗੱਲ ਆ। ਲੈ ਵੀ ਬਾਪੇ ਓਲਡ ਟਾਊਨ ਚ ਆ ਗਏ ਆਪਾਂ, ਜਿਹੜਾ ਇਹਨਾਂ ਦਾ ਮੇਨ ਟਾਊਨ ਆ।
ਆਹ ਵੀ ਫੋਟੋਆਂ ਦੇ ਕਿੰਨੀਆਂ ਲਾਈਆਂ, ਇਹ ਤਾਂ ਦੱਸਿਆ ਨਹੀਂ ਵੀ ਇਹਨਾਂ ਨੇ ਗੈਲਰੀ
ਇਤਿਹਾਸ ਆ ਇਹਨਾਂ ਦਾ, ਇਤਿਹਾਸ।
ਆਪਣੇ ਵਾਲੇ ਇਤਿਹਾਸ ਦੇਖੀ, ਉੱਧਰ ਇਟਲੀ ਚ ਜਾ ਕੇ ਰੰਗ ਮਾਰਿਆ ਪਿਆ ਹੁੰਦਾ ਗੈਲਰੀਆਂ 'ਚ।
ਸਹੀ ਗੱਲ ਆ। ਆ ਜਾਓ, ਇਹਨਾਂ ਦੇ ਵੀ ਨਹਿਰ ਹੀ ਆ, ਆਪਾਂ ਨਹਿਰ ਵਾਲੇ ਸ਼ਹਿਰਾਂ 'ਚ ਹੀ ਜਾ ਰਹੇ ਆ ਸਾਰੇ।
ਇੱਕ ਚ ਨਹੀਂ ਹੈਗੀ ਨਹਿਰ ਹੈ ਨਾ।
ਸਹੀ ਗੱਲ ਆ। ਚੱਕੀ ਓਏ, ਟੂਰਿਸਟ ਆਇਆ ਹੋਇਆ ਬਾਈ, ਇੱਧਰ ਤਾਂ ਹੈਗਾ ਟੂਰਿਸਟ। ਲੈ ਬਾਬੇ ਓਲਡ ਟਾਊਨ ਦੇ ਵਿੱਚੋਂ ਵਿੱਚ ਪਹੁੰਚ ਚੁੱਕੇ ਆ। ਨੀਲਾ ਇੱਥੋਂ ਲੱਗਦਾ ਵੀ ਇਹ ਸ਼ਹਿਰ ਆ, ਪਿੰਡ 'ਚ ਹੀ ਲੱਗਦਾ ਨਾ ਵੀ ਪਿੰਡ 'ਚ ਫਿਰਦੇ ਆ। ਹਾਂ ਇੱਥੋਂ ਖਿਚਾ ਰਿਹਾ ਲੋਕ ਫੋਟੋ ਦੇ ਉੱਤੇ ਨੂੰ। ਵਧੀਆ ਆਪਣੇ ਲਈ ਬਾਗਾਂ ਬਣੀਆਂ ਹੋਈਆਂ ਨੇ ਪੁਰਾਣੀਆਂ ਲੱਕੜ ਜਿਹੇ ਦੀਆਂ ਕਾਫੀ। ਲੈ ਹੁਣ ਇੱਥੇ ਫੋਟੋ ਹੋ ਜਾਏ ਯਾਰ, LUXEMBOURG ਦੀ ਨਿਸ਼ਾਨੀ ਰਹਿ ਜੂ ਆਪਣੇ ਕੋਲ। ਉਹ ਉੱਤੋਂ ਵੀ ਲੋਕ ਫੋਟੋਆਂ ਥੱਲੇ ਨੂੰ ਖਿੱਚ ਰਹੇ ਆ ਉੱਤੋਂ ਟਾਊਨ ਦੀਆਂ ਲੋਕ।
ਯਾਰ ਤਾਂ ਗੰਦੀ ਹੋਈ ਆ।
ਹੋਣਾ ਪੈਣਾ।
ਲੈ ਮੰਨ ਕੇ ਲੋੜ ਬੰਦੇ, ਮੰਨ ਕੇ ਲੋੜ। ਉਹ ਉੱਥੋਂ ਆਇਆ ਥੱਲੋਂ, ਇਹ ਤਾਂ ਜਾਣਾ ਉੱਪਰ ਨੂੰ। ਚਲੋ ਚਲੋ ਚਲੋ, ਉਹ ਕਿਲੇ ਤੇ ਜਾ ਕੇ ਆਦੇ ਇੱਧਰ ਪਿੰਡ ਦਿਖ ਰਿਹਾ ਸਾਰਾ।
ਆ ਯਾਰ ਸ਼ਾਰਟਕਟ ਆ ਵੀ ਸ਼ਾਰਟਕਟ ਆ ਗਿਆ।
ਇੱਧਰ ਨਹੀਂ ਨਾ ਜਾਣਾ ਆਪਾਂ, ਤਾਂ ਜਾਣਾ ਉੱਧਰ ਸਿੱਧਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਸਾਈਕਲ ਦੇਖ ਗਿਆ ਉਹ ਲਾ ਦੇ ਸਾਈਕਲ, ਓਲਡ ਸਾਈਕਲ।
ਲੈ ਵੀ ਨੌਜਵਾਨ ਗੱਭਰੂ ਪਹੁੰਚ ਗਏ ਕਹਿੰਦੇ। ਹੋ ਹੋ ਹੋ, ਸਾਹ ਚੜ ਗਿਆ ਓਏ। ਆ ਗਈਆਂ ਕਿਲੇ ਦੀਆਂ ਕੰਧਾਂ ਹੀ ਆ ਬਾਬਿਓ। ਹਾਂ, ਇੱਥੋਂ ਦੇਖਦਾ, ਇੱਥੋਂ ਗੋਡਿਆ ਮਾਹੌਲ। ਚਲੋ ਚੱਕ ਬਾਬੇ, ਨਹਿਰ ਜੀ ਆ ਆ ਗਈ।
ਪੁਲ ਤਾਂ ਜਿਸੇ ਨਾਰਮਲ ਹੀ ਆ ਉਹ ਵਾਲਾ।
ਦੇਖਣ ਨੂੰ ਨਹੀਂ ਏਡਾ ਉਹ ਖਾਸ ਹੈਗਾ ਨਾ
ਹਾਂ,
ਬਾਬੇ। ਮੇਨ ਵਿਊ ਪੁਆਇੰਟ ਇੱਥੋਂ ਆ ਦੇ। ਐਵੇਂ ਉਧਰ ਤੁਰੇ ਫਿਰਦੇ ਰਹੇ ਓਏ, ਵਿਊ ਪੁਆਇੰਟ ਤਾਂ ਇੱਥੋਂ। ਸਹੀ ਗੱਲ ਆ, ਇੱਥੋਂ ਆਉਂਦਾ ਕਿਲੇ ਤੋਂ ਪੁਆਇੰਟ। ਦੇਖੋ ਵੀ ਨਜ਼ਾਰੇ ਸ਼ਹਿਰ ਦੇ। ਸ਼ਹਿਰ ਨਹੀਂ, ਇੱਧਰ ਤਾਂ ਪਿੰਡ ਹੀ ਆ, ਸ਼ਹਿਰ ਤਾਂ ਇਹਨਾਂ ਦਾ ਪਰਲੇ ਪਾਸੇ ਰਹਿ ਗਿਆ। ਸਾਰਾ ਪਹਾੜਾਂ ਜਿਹਾ ਜੇ ਦੇਖੋ ਆਲੇ,
ਅਵਤਾਰ ਨੇ ਤਾਂ ਫੜ ਲਿਆ ਹੈਂਡਲ।
ਉਹ ਪੁਲ ਤਾਂ ਉਹ ਰਹਿ ਗਿਆ ਜਿਹੜਾ ਉਹ ਤੂੰ ਕਹਿੰਦਾ ਪੁਲ।
ਉੱਚਾ ਨੀਵਾਂ ਸਾਰਾ।
ਅਵਤਾਰ ਨੂੰ ਡਰਾਈ ਜਾਂਦੇ ਵਾੜੀ ਤੁਸੀਂ।
ਆ ਨਹਿਰ ਜੀ ਹੈ ਨਾ ਕਿਵੇਂ ਆ ਓਏ, ਉਹ ਪਰੇ ਜਾ ਕੇ ਪਾਰਕ ਜਿਹਾ ਬਣ ਜਾਂਦਾ।
ਹੂੰ ਉਹਨਾਂ ਨੇ ਸਵਾਲ ਪੁੱਛ ਲਿਆ,
ਕੋਮਲ, ਕੋਮਲ, ਟੀਵੀ ਤੇ ਆਉਣਾ, ਟੀਵੀ ਤੇ ਆਉਣਾ, ਟੀਵੀ ਤੇ ਆਉਣਾ। ਆਦੇ ਬਾਬੇ ਖਬਰਾਂ ਚੱਲਦੀਆਂ, ਵੱਡੇ ਚੈਨਲ ਵਾਲੇ ਆਏ ਲੱਗਦੇ ਆ ਤਾਂ ਦੇਖੋ ਆਦੇ।
ਜੇ ਉਹਨਾਂ ਨੇ ਕੋਈ ਸਵਾਲ ਪੁੱਛ ਲਿਆ ਨਾ ਡੱਚ ਚ।
ਓਏ ਆਹ ਦੇ ਇੱਧਰ ਨੂੰ ਵੀ ਹੈਗਾ ਇੱਕ ਵਿਊ ਪੁਆਇੰਟ ਬਾਬੇ।
ਉਹ ਦੇ ਪੁਲ
ਬੋਲਾਂ ਬਣਾਇਆ ਲੱਗਦਾ ਤਾਂ ਹੀ ਉਹ ਲੈ
ਆ ਜਾਓ, ਆਜੋ ਕੋਮਲ, ਉੱਥੇ ਚੱਲਦੇ ਆ ਉੱਤੇ। ਓਏ ਆ ਜਾਓ ਜਿੱਥੇ ਲੋਕ ਖੜੇ ਆ।
ਦੇਖਦੇ ਆ ਹੁਣ ਜਦੋਂ ਕੰਮ ਬਹੁਤ ਦੁਨੀਆ ਵਿੱਚ ਹੀ ਆ ਬਹੁਤ ਨਵਾਂ।
ਲਓ ਵੀ ਨੌਜਵਾਨ ਗੱਭਰੂ ਕਹਿੰਦੇ ਇੱਧਰ ਪਹੁੰਚ ਗਏ ਨੇ, ਕਿਲੇ ਦੇ ਉੱਪਰ ਚੜ ਗਏ ਕੰਧ ਜੀ ਦੇ।
ਕੱਲ ਉਹ ਗੱਲ ਚੱਲਦੀ ਸੀ ਸੱਭਿਅਤਾ।
ਲੈ ਕੋਈ ਨਹੀਂ ਹੈਗਾ, ਆਪਾਂ ਹੀ ਆ ਓਏ ਇੱਥੇ। ਕਰ ਲਓ ਬਈ ਇੱਧਰ ਵੀ ਵਿਊ ਚੈੱਕ, ਕਿਆ ਬਾਤ ਹੈ। ਆਹ ਨਾਈਸ ਓਏ ਆਹ ਵਿਊ।
ਨਹੀਂ ਯਾਰ, ਉਹ ਉਹ ਜ਼ਿਆਦਾ ਨਹੀਂ ਸਾਹ ਦੇ ਪੁੱਲ ਜਾਂਦਾ, ਟ੍ਰੇਨ ਜਾਂਦੀ ਟ੍ਰੇਨ।
ਟ੍ਰੇਨ ਜਾਂਦੀ ਟ੍ਰੇਨ।
ਓਏ ਬਾਬਿਓ ਦੇਖੋ ਇੱਥੋਂ ਚਰਚ ਵਿਊ ਕਿੰਨਾ ਸੋਹਣਾ ਗਾ। ਲੋਕ ਬਾਰਾਂ ਦੇ ਬੈਠੇ ਸੀ, ਸੈਂਟਰ ਜਿਹੇ 'ਚ ਵੜੇ ਹੁਣ, ਸੈਂਟਰ ਵਾਲੀ ਗਲੀ ਜਿਹੜੀ। ਤੇ ਇਕੱਠ ਤਾਂ ਇੰਨਾ ਜ਼ਿਆਦਾ ਹੈ ਨਹੀਂ, ਪਤਾ ਨਹੀਂ ਸ਼ਾਮ ਸ਼ੂਮ ਨੂੰ ਭਾਵੇਂ ਆ ਜਾਂਦਾ ਹੋਵੇ। ਬਾਰਾਂ ਬੂਰਾਂ ਦੇ ਬੈਠੇ ਆ ਲੋਕ ਤੇ ਰੇਟ ਦੁੱਗਣੀ ਆ ਸਾਰੀਆਂ ਚੀਜ਼ਾਂ ਦੇ, ਖਾਣ ਪੀਣ ਦੇ ਵੀ, ਕੱਪੜੇ ਲੀੜੇ ਦੇ ਵੀ। ਤੇਲ ਸਸਤਾ ਲੱਗਿਆ ਸਾਨੂੰ। ਲਓ ਵੀ ਆਹ ਹੈਗਾ ਸਿਟੀ ਦਾ ਚੈਂਟਰੋ, ਮਤਲਬ ਸੈਂਟਰ। ਕਿਉਂ ਚੱਲ ਰਹੇ ਆ ਤਜਰਬੇ ਫॉर ਵੀਡ ਐਂਡ ਬੀਅਰ। ਇਹ ਸ਼ਰੇਆਮ ਹੀ ਮੰਗੀ ਜਾਂਦਾ ਪੈਸੇ ਬਾਬੇ, ਫॉर ਵੀਡ ਐਂਡ ਬੀਅਰ। ਕਹਿੰਦਾ ਮੈਨੂੰ ਸੁੱਖੇ ਲਈ ਤੇ ਬੀਅਰ ਲਈ ਪੈਸੇ ਚਾਹੀਦੇ ਆ।
ਓਏ ਉਹ ਦੇਖ ਸ਼ਰੇਆਮ ਹੀ ਕਹਿੰਦਾ ਮੈਨੂੰ ਭੰਗ ਲਈ ਤੇ ਬੀਅਰ ਲਈ ਪੈਸੇ ਚਾਹੀਦੇ ਆ, ਉਹਦੇ ਬੋਰਡ ਫੜੀ ਬੈਠਾ, ਸੱਚ ਬੋਲ ਕੇ ਪੈਸੇ ਲੈ ਰਿਹਾ ਉਹ ਉਧਰ।
ਅੱਛਾ।
ਇੱਧਰ ਬਾਬੇ ਜਾਦੂ ਜੁਦੂ ਚੱਲ ਰਿਹਾ ਮੇਰੇ ਹਿਸਾਬ ਨਾਲ। ਮੇਨ ਸੈਂਟਰ ਆਇਆ, ਆਲੇ ਦੁਆਲੇ ਸਕੁਅਰ ਜਿਹਾ ਬਣਿਆ ਹੋਇਆ ਹੈਗਾ, ਬਹੁਤ ਸੋਹਣਾ। ਇੱਥੇ ਚੱਲ ਰਿਹਾ ਕੋਈ ਉਹ ਬੈਂਡ ਬਾਜੇ ਟੀਮ ਆਈ ਲੱਗਦੀ ਹੈ ਮੈਨੂੰ। ਹਾਂ ਗਾਊ ਬਾਬੇ ਉਹ ਆ ਵੀ ਉਹ ਦੁਨੀਆ ਦਾ ਅਮੀਰ ਮੁਲਕ ਹੋਵੇ ਤੇ ਆਹ ਚੀਜ਼ਾਂ ਨਾ ਹੋਣ ਉੱਥੇ, ਇਹ ਕਿਵੇਂ ਹੋ ਸਕਦਾ? ਇੱਥੇ ਤਾਂ ਲੋਕ ਲੈਂਦੇ ਵੀ ਹੋਣਗੇ ਆਮ ਮੈਨੂੰ ਲੱਗਦਾ ਓਏ। ਇੱਧਰ ਸਾਰੇ ਸਾਰੇ ਇਹੋ ਜਿਹੇ ਬ੍ਰਾਂਡ ਨੇ ਹੋਣਗੇ ਮਹਿੰਗੇ ਮਹਿੰਗੇ। ਉਹ ਦੇਖੋ ਰੋਲੈਕਸ ਦਿਖ ਰਿਹਾ ਸਾਹਮਣੇ, ਸਾਰੇ ਮਹਿੰਗੀ ਸਟਰੀਟ ਹੀ ਹੈ। ਕਾਰਟੀਅਰ ਕਾਰਟੀਅਰ ਉਧਰ ਦਿਖ ਰਿਹਾ, ਹਰਮਸ, ਡਿਓਰ ਸਾਰੇ ਨੇ ਇੱਥੇ। ਗੋਡਿਆ ਗੋਡਿਆ ਜਸਟ। ਓਏ ਉਹ ਰਾਹ ਨਾ ਚੱਲੀਏ ਨਾ, ਨਾਲ ਨਾਲ ਤੁਰ ਕੇ ਚੱਲਦੇ ਆ। ਉੱਥੋਂ ਹੀ ਬੱਸ ਆਉਣੀ ਆ ਆਪਣੀ, ਉੱਧਰ ਹੀ ਆਉਣੀ ਆ ਸਾਹਮਣੇ।
ਚਲੋ ਜਾ ਗਲੀ 'ਚ ਗੇੜੇ ਕੱਢਣਾ ਦੇਖਦਾ।
ਆ ਜਾ ਆ ਜਾ, ਬਸ ਉੱਧਰ ਹੀ ਚੱਲਦੇ ਆ। ਸਾਰੀ ਸਟਰੀਟ ਤੇ ਬਾਬੇ ਬ੍ਰਾਂਡ ਹੀ ਆ। ਗੁੱਚੀ ਦਾ ਦੇਖੋ ਗੱਡਾ ਸ਼ੋਰੂਮ ਆ ਗਿਆ ਇੱਧਰ, ਕਾਰਟੀਅਰ। ਆਪਾਂ ਉੱਥੋਂ ਬਹਿਣਾ ਸਾਹਮਣੇ ਕੋਲ, ਉੱਥੇ ਹੀ ਉਤਰੇ ਸੀ ਆਪਾਂ, ਬੱਸ ਆ ਜਾਓ ਉੱਥੇ ਬਹਿ ਕੇ ਚੱਲਦੇ ਆ, ਦੇਖਦੇ ਆ ਕਿੱਧਰ ਨੂੰ ਜਾਂਦੇ ਆ।
ਬਹਿ ਜਾਓ ਬਸ, ਜਿੱਧਰੋਂ ਲੈ ਕੇ ਲੈ ਗਈ।
ਯਾਰ ਐਵੇਂ ਤੁਹਾਨੂੰ ਕਹੀਏ ਘੁੰਮਣ ਫਿਰਨ ਵਾਲਾ ਨਹੀਂ ਇੰਨਾ ਕੁਝ ਹੈਗਾ ਵੀ ਊਂ ਤੁਸੀਂ ਦੇਖ ਕੇ ਜਾ ਸਕਦੇ ਹੋ ਕੰਟਰੀ। ਅਸੀਂ ਇਹਨਾਂ ਨੇ ਮੇਨ ਇਹਦੇ ਸ਼ਹਿਰ 'ਚ ਫਿਰਦੇ ਆ, ਸ਼ਹਿਰ ਵੀ ਕਰਮੋਨੇ ਜਿੱਡਾ ਦੇਖ ਲੈ ਇਹਨਾਂ ਦਾ ਮੇਨ ਸ਼ਹਿਰ ਵੀ, ਪਰ ਆਬਾਦੀ ਵੀ ਸਾਢੇ ਛੇ ਲੱਖ ਆ, ਆਪਣੇ ਕਰਮੋਨੇ 'ਚ ਦੋ ਤਿੰਨ ਲੱਖ ਆਬਾਦੀ ਹੋਣੀ ਆ।
ਸ਼ਾਮ ਨੂੰ ਭੀੜ ਹੋਊਗੀ,
ਸਾਰੇ ਦੇਸ਼ 'ਚ ਸਾਢੇ ਛੇ ਲੱਖ ਆਬਾਦੀ ਆ, ਦੇਖ ਲਓ ਤੁਸੀਂ।
ਸ਼ਾਮ ਨੂੰ ਭੀੜ ਹੋਊਗੀ, ਹੁਣ ਤਾਂ ਹੈਗੀ ਨਹੀਂ।
ਮਾਈਕਲ ਕੋਰਸ ਸਾਰੇ ਨੇ, ਕ੍ਰਿਸਚੀਅਨ ਲੋਬੂਤਨ ਜਿਹਦੀਆਂ ਜਿਹਦੇ ਥੱਲੋਂ ਰੈੱਡ ਕਾਰਪੇਟ ਹੁੰਦਾ।
ਪੈਂਟ ਕੋਟ ਲਈਏ ਓਏ ਰੀਤ ਦੇ ਵਿਆਹ ਤੇ। ਆ ਜਾ ਕੋਮਲ, ਆ ਜਾ, ਪੈਂਟ ਕੋਟ ਲੈ ਕੇ ਦਈਏ ਤੈਨੂੰ ਰੀਤ ਦੇ ਵਿਆਹ ਵਾਸਤੇ।
ਬੋਗੀ ਮਿਲਾਨੋ, ਬੋਗੀ ਮਿਲਾਨੋ ਦਾ ਲੈ ਦਈਏ। ਬੋਗੀ ਮਿਲਾਨੋ ਦਾ ਕੱਲਾ ਬਲੇਜ਼ਰ ਹੀ ਚਾਰ ਸੌ ਯੂਰੋ ਦਾ, ਚਾਲੀ ਹਜ਼ਾਰ ਦਾ ਕੱਲਾ ਬਲੇਜ਼ਰ। ਸਾਰਾ ਸੈੱਟ ਕਿੰਨੇ ਦਾ ਬਣਦਾ ਰਹਿੰਦਾ? ਚਾਲੀ ਹਜ਼ਾਰ ਦਾ ਬਲੇਜ਼ਰ। ਪੋਲੋ ਦੀ ਸ਼ਰਟ ਹੈਗੀ ਆ ਉਹਨਾਂ ਦੀ ਪਚਵੰਜਾ ਯੂਰੋ ਦੀ, ਇੱਕ ਸੌ ਚਾਰ ਬਣ ਗਿਆ ਸੱਤਰ ਅੱਸੀ ਹਜ਼ਾਰ ਦਾ। ਇਹ ਤਾਂ ਫਿਰ ਵੀ ਠੀਕ ਹੀ ਆ, ਡਿਓਰ ਵਰਗਿਆਂ ਦੇ ਜਾਣਾ ਸੀ ਪਹਿਲਾਂ। ਮਾਈਕਲ ਕੋਰਸ ਆ ਗਿਆ। ਲੈ ਵੀ ਆ ਪੁਆਇੰਟ ਜਾਇਦੇ, ਇੱਧਰ ਹੈਗਾ ਸਾਰਾ ਓਲਡ ਟਾਊਨ ਤੇ ਆ ਤੁਹਾਨੂੰ ਮੇਨ ਸਟਰੀਟਾਂ ਦੇਖਣ ਨੂੰ ਮਿਲ ਜਾਣਗੀਆਂ। ਆ ਤਾਂ ਨਵਾਂ ਹੀ ਆ, ਇਹਦੇ ਖੂੰਜੇ 'ਚ ਨੂੰ ਓਲਡ ਟਾਊਨ ਆ ਸਾਰਾ, ਤੇ ਇੱਧਰ ਸਾਰਾ ਨਵਾਂ ਸ਼ਹਿਰ ਹੀ ਬਣਿਆ ਹੋਇਆ ਹੈਗਾ।
ਆਪਾਂ ਪਹਿਲਾਂ ਉੱਥੇ ਨਹੀਂ ਸੀਗੇ।
ਸੋਹਣਾ ਇੱਧਰ ਨੂੰ ਕਾਫੀ ਸੋਹਣਾ ਹੈਗਾ। ਐ ਨਹੀਂ ਜਿਵੇਂ ਉਹਨੇ ਅਸੀਂ ਕਿਹਾ ਵੀ ਸੋਹਣਾ ਸੋਹਣਾ ਹੈਗਾ, ਪਰ ਐ ਨਹੀਂ ਵੀ ਤੁਸੀਂ ਖਾਸ ਇਹਦੇ ਲਈ ਆਓ, ਹਨਾ ਕਮਲ?
ਹੂੰ, ਕਿਸੇ ਨੂੰ ਆਪਦੀ ਆਪਦੀ ਪਸੰਦ।
ਸਾਨੂੰ ਯਾਰ ਇੰਨਾ ਜਚਿਆ ਨਹੀਂ, ਪਤਾ ਨਹੀਂ ਦੁਪਹਿਰਾ ਵਾਲਾ ਤਾਂ ਨਹੀਂ ਜਚਿਆ ਵੀ ਇੰਨਾ, ਜਾਂ ਸਿਆਲਾਂ ਚ ਆ ਜਾਓ, ਸਿਆਲਾਂ 'ਚ ਵਧੀਆ। ਤੇ ਆਹ ਸੁਵਿਧਾਵਾਂ ਇਹਨਾਂ ਨੇ ਬਹੁਤ ਘੈਂਟ ਘੈਂਟ ਦਿੱਤੀਆਂ ਹੋਈਆਂ ਨੇ।
Free transport.
ਹਾਂ ਉਹ ਦੇਖੋ ਪੁਲ ਦੇ ਥੱਲੇ ਦੀ ਵੀ ਲੋਕ ਤੁਰੇ ਜਾਂਦੇ ਆ। ਕੌਣ ਉਹਦੇ? ਮੈਂ ਕਹਿੰਦਾ ਆਪਾਂ ਵੀ ਤੁਰ ਕੇ ਪਾਰ ਕਰਦੇ ਆ, ਉਧਰੋਂ ਬੱਸ ਚੜ ਜਾਂਗੇ ਅੱਗੇ।
ਚਲ ਆਪਾਂ ਆਪਾਂ ਵੀ ਥੱਲੇ ਚੱਲਦੇ ਹਾਂ।
ਬੱਸਾਂ ਹੀ ਬੱਸਾਂ ਦੇਖਣ ਨੂੰ ਮਿਲਣਗੀਆਂ ਹੁਣ। ਅਸੀਂ ਬਾਬੇ ਪੁਲ ਦੇ ਥੱਲੇ ਆ ਗਏ, ਉਹ ਵਾਲੇ ਤੇ ਜਿਹੜਾ ਓਲਡ ਜਿਹਾ ਪੁਲ ਆ। ਅਸੀਂ ਆਦੇ ਥੱਲੇ ਤੁਰ ਕੇ ਜਾਣ ਵਾਲਾ ਰਾਹ ਬਣਾਇਆ ਹੋਇਆ ਇਹਨਾਂ ਨੇ। ਤੇ ਬਾਰ-ਬਾਰ ਉਹ ਬਾਰ-ਬਾਰ ਨਹੀਂ, ਉੱਤੇ ਦੀ ਗੱਡੀਆਂ ਲੰਘਦੀਆਂ ਨੇ। ਘੈਂਟ ਆ ਗੱਲਬਾਤ, ਪੁਲ ਜਿਹਾ ਘੈਂਟ ਆ ਓਏ ਹਨਾ। ਲਓ ਜੀ, ਪੁਲ ਲੰਘ ਕੇ ਆਪਾਂ ਇੱਧਰ ਆ ਗਏ। ਆਰਕੀਟੈਕਚਰ ਜਿਹਾ ਇੱਧਰ ਵੀ ਬਹੁਤ ਸੋਹਣਾ, ਓਲਡ ਜਾਂ ਵਿੰਟੇਜ ਆਰਕੀਟੈਕਚਰ ਆ ਸਾਰਾ। ਹਾਂ ਤੇ ਓਏ ਇੱਥੋਂ ਓਲਡ ਰਿਚ ਵਾਈਬ ਆਉਂਦੀ ਆ, ਰਿਚ ਤੇ ਓਲਡ ਵੀ। ਇਹ ਪੁਰਾਤਨੀ ਅਮੀਰ ਜੰਮਿਆ, ਇਹ ਚਾਂਦੀ ਦਾ ਚਮਚਾ ਲੈ ਕੇ ਜੰਮਿਆ ਇਹ। ਅਸੀਂ ਆਪਦਾ ਉਹ ਆਪ ਬਣਾਇਆ ਇਟਲੀ ਨੇ। ਇਹ ਕੀ ਆ? ਵੈਨਕਿਊ ਐਤਕ ਚਾਈਸੇ। ਇਹ ਤਾਂ ਪੜ੍ਹਨੀ ਵੀ ਨਹੀਂ ਆਉਂਦੀ ਉਹ ਇਹਨਾਂ ਵਾਲੀ ਤਾਂ ਬਸ LUXEMBOURG ਹੀ ਪੜ੍ਹਿਆ ਜਾਂਦਾ। LUXEMBOURG, LUXEMBOURG ਆ ਇਹ। ਟਰਾਮਾ ਵਾਧੂ, ਟਰਾਮਾ ਜਿੰਨੇ ਮਰਜੀ ਬਹਿ ਜਾਓ। ਚਲੋ ਵੀ, ਚਲੋ ਵੀ, ਫ੍ਰੀ ਵਾਲੇ, ਫ੍ਰੀ ਵਾਲੇ, ਵਿਦਆਊਟ ਟਿਕਟ, ਵਿਦਆਊਟ ਟਿਕਟ। ਵੜ ਗਏ, ਵੜ ਗਏ, ਚਲੋ ਚਲੋ। ਆਏਗਾ ਇੱਥੇ ਦਾ ਮੇਨ ਟ੍ਰੇਨ ਸਟੇਸ਼ਨ। ਇਹਦੇ ਅੰਦਰ ਉਹਦੇ ਨਾਲ ਹੀ ਆ ਪਾਰਕਿੰਗ, ਉੱਥੇ ਹੀ ਅਸੀਂ ਲਾਈ ਆ ਗੱਡੀ। ਤੇ ਹੁਣ ਅਸੀਂ ਮਾੜਾ ਉੱਥੇ ਚੱਲੇ ਆ ਆਪਣੀ ਮਾਰਕੀਟ। ਅਸੀਂ ਕਿਹਾ ਰੈੱਡ ਬੁੱਲ ਵਗੈਰਾ ਲੈ ਲਈ, ਸਾਡੇ ਕੋਲ ਮੁੱਕ ਚੁੱਕੀਆਂ ਨੇ। ਬਰਫ਼ ਵਗੈਰਾ ਲੈ ਲਈ ਫਰਿੱਜ 'ਚ ਸਿੱਟਣ ਨੂੰ। ਫਿਰ ਆਏ ਆ, ਸਾਡਾ ਹੁਣ ਢਾਈ ਘੰਟਿਆਂ ਦਾ ਸਫ਼ਰ ਆ, ਅੱਧੇ ਘੰਟੇ ਨੇਸਤੀ ਪੈ ਜਾਂਦੀ ਹੁੰਦੀ ਆ। ਸਾਡੇ ਬੰਦੇ ਸੌਣ ਲੱਗ ਜਾਂਦੇ ਆ। ਵਾ ਦੇਖਿਓ, ਗੱਡੀ 'ਚ ਬਹਿਣ ਸਾਰੇ ਇਹ ਢਿੱਲੇ ਜਿਹੇ ਹੋ ਜਾਂਦੇ ਆ ਜਦੀ ਨਾਲ ਹੀ ਥੱਕ ਜਾਂਦੇ ਨਾ, ਸਟੰਕ ਹੋ ਜਾਂਦੇ, ਘੁੰਮਦੇ ਫਿਰਦੇ ਬਹੁਤ ਨੇ। ਇੱਕ ਤਾਂ ਪੈੜਾ ਪੈੜਾ ਇਹਨਾਂ ਦਾ ਬੜਾ ਤੇਜ਼ ਆ।
ਅਸੀਂ ਤਾਂ ਤਿੰਨ ਘੰਟੇ ਸੌਂਦੇ ਆ।
ਕਈ ਵਾਰ ਤਾਂ ਹੁਣ ਜਿਵੇਂ ਕੱਲ ਅਸੀਂ ਬਲੌਗ ਬੰਦ ਕਰਤਾ, ਰਾਤ ਨੂੰ ਚਾਰ ਘੰਟੇ ਘੁੰਮੀ ਗਏ ਆ ਸ਼ਹਿਰ 'ਚ, ਪਤਾ ਨਹੀਂ ਕੀ ਕਰੀ ਗਏ ਆ। ਐਂ ਆ ਵੀ ਘੁੰਮੀ ਜਾਂਦੇ ਰਹਿੰਦੇ ਬੰਦੇ ਸਾਡੇ, ਫਿਰ ਥੱਕ ਜਾਂਦੇ ਆ। ਹੁਣ ਅੱਜ ਅੱਜ ਕਿੰਨੇ ਘੰਟੇ ਸੁੱਤੇ? ਪੰਜ, ਤਿੰਨ ਕੁ ਘੰਟੇ ਸੁੱਤੇ ਹਲੇ, ਕੀ ਫਾਇਦਾ ਯਾਰ। ਸੌਂ ਕੇ ਟੂਰ ਹੁੰਦੇ ਆ, ਸੌਂ ਕੇ। ਹਾਂ ਤੇ ਜਿਵੇਂ ਆ ਸੁੱਤਾ ਪਿਆ। ਬਾਬੇ, ਉਹ ਦੁਨੀਆ ਦੀ ਸਾਰਿਆਂ ਨਾਲੋਂ ਅਮੀਰ ਕੰਟਰੀ ਹੁਣ ਤਾਂ ਇਹ ਤੀਜੇ ਨੰਬਰ ਤੇ ਆ, ਪਰ ਜਿਹੜੀਆਂ ਪਹਿਲੀਆਂ ਦੋ ਨੇ ਉਹ ਇੱਕ ਤਰ੍ਹਾਂ ਦੀਆਂ ਸਿਟੀਆਂ ਹੀ ਨੇ, ਉਹ ਕੰਟਰੀਆਂ ਨਹੀਂ ਕਹਿ ਸਕਦੇ ਉਹਨਾਂ ਨੂੰ। ਜਿਵੇਂ ਮੋਨਾਕੋ ਹੋ ਗਈ, ਇੱਕ ਤਰ੍ਹਾਂ ਦਾ ਸ਼ਹਿਰ ਜਿਹਾ ਹੀ, ਇਹ ਕੰਟਰੀਆਂ ਵਾਈਜ਼ ਆ। ਤੇ ਉਹ 'ਚ ਵੀ ਗਰੀਬੀ ਇੰਨੀ ਕੁ ਹੈਗੀ ਆ, ਗਰੀਬੀ ਨਹੀਂ ਕਹਿ ਸਕਦੇ ਮੈਨੂੰ ਲੱਗਦਾ, ਇਹ ਊਂ ਨਸ਼ਿਆਂ ਤੇ ਲੱਗਿਆ ਹੋਇਆ, ਭੰਗ ਪੀਣਾ ਜਗ੍ਹਾ। ਦੇਖੋ ਲੈ ਕੀ ਕਰਦਾ ਜਾਂਦਾ। ਰਾਤ ਇਹੋ ਜਿਹੇ ਬੰਦੇ ਆਪਾਂ ਜਰਮਨੀ ਕਿੰਨੇ ਦੇਖੇ ਆ, ਮੋਚੀ ਜਾਂਦੇ ਸੀ ਬਾਬੇ ਐਂ ਜਿਵੇਂ ਨਸ਼ਾ ਪਤਾ ਨਹੀਂ ਕਿਹੋ ਜਿਹਾ ਕਰਦੇ ਲੋਕ ਇੱਥੇ।
ਬਹੁਤ ਜ਼ਿਆਦਾ ਭਰਿਆ ਪਿਆ ਸੀ।
ਬਹੁਤ ਨਸ਼ਾ ਯਾਰ ਆਹ ਉਤਲੀਆਂ ਕੰਟਰੀਆਂ, ਇਟਲੀ 'ਚ ਬਾਬੇ ਇੰਨਾ ਨਸ਼ਾ ਨਹੀਂ ਹੈਗਾ।
ਇਟਲੀ 'ਚ ਨਹੀਂ ਹੈਗਾ ਇੰਨਾ। ਰਾਤੀ ਤਾਂ ਬਹੁਤ ਹੀ ਸੀ।
ਭੰਗ ਯਾਰ ਇੱਥੇ ਲੀਗਲ ਹੋਣ ਕਰਕੇ ਨਾ ਕੰਟਰੀਆਂ 'ਚ ਮੈਨੂੰ ਲੱਗਦਾ ਬਾਹਲਾ ਜ਼ਿਆਦਾ ਹਾਈ ਲੈਵਲ ਚੱਲਦਾ ਬਾਬੇ ਕੰਮ। ਭੰਗੀ ਜੇ ਰਾਤ ਇੱਕ ਅਸੀਂ ਗਲੀ 'ਚ ਵੜ ਗਏ ਉੱਥੇ, ਆਏ ਹਾਏ ਓਏ, ਉੱਥੇ ਤਾਂ ਐਂ ਜਿਵੇਂ ਸਾਰੇ ਜਣੇ ਉਹ ਨਹੀਂ ਹੁੰਦੇ ਹੈਗੇ ਆਪਣੇ ਕੀ ਹੁੰਦੇ ਆ ਉਹ ਜ਼ੋਂਬੀ, ਜ਼ੋਂਬੀ ਜਿਹੇ ਬਣੇ ਫਿਰਦੇ ਸੀ ਸਾਰੇ ਉੱਥੇ। ਆਹ ਟ੍ਰੇਨ ਸਟੇਸ਼ਨ ਆ ਬਾਬੇ, ਦੇਖ ਲਓ, ਇੱਥੇ ਟ੍ਰੇਨਾਂ ਵੀ ਫ੍ਰੀ ਨੇ। ਦੇਖੀ ਅਸੀਂ ਜਾ ਵੜੇ ਹੁਣ ਮਾੜਾ ਗਰੋਸਰੀ ਸਟੋਰ।
ਓਏ ਆ ਜਾਓ। ਲੈ ਵੀ ਰਿਚ ਕੰਟਰੀ ਦੇ ਹੁਣ ਖਰਚਿਆਂ ਦਾ ਵੀ ਪਤਾ ਲੱਗ ਜੂ। ਹਾਂ, ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਕਿੰਨਾ ਕੁ ਫਰਕ ਆ ਇਟਲੀ ਦੇ ਗਰੋਸਰੀ ਨਾਲੋਂ ਇੱਥੇ ਦੀ ਗਰੋਸਰੀ ਦਾ। ਆ ਛੋਟੀ ਬੋਤਲ ਡੇਢ ਯੂਰੋ ਦੀ ਆ ਇਟਲੀ 'ਚ, ਆਪਣੇ ਕਿੰਨੇ ਦੀ ਆਉਂਦੀ ਆ?
ਇੰਨੇ ਕੁ ਦੀ ਹੁੰਦੀ ਹੈ ਮੈਨੂੰ ਲੱਗਦਾ।
ਸੱਤਰ ਕੁ ਸੈਂਟ ਦੀ ਆ ਮੇਰੇ ਹਿਸਾਬ ਨਾਲ।
ਨਹੀਂ, ਕੋਕੋ ਕੋਲਾ ਦੀ ਆ, ਕੋਕੋ ਕੋਲਾ ਇੰਨੇ ਕੁ ਦੀ ਹੁੰਦੀ ਹੈ
ਹਾਂ, ਛੋਟੀ ਆ, ਛੋਟੀ ਆ। ਤਿਰਾਸੀ ਸੈਂਟ ਦੀ ਕੇਨ। ਹਾਂ, ਪਰ ਇੰਨੇ ਕੁ ਦੀ ਵੀ ਆ, ਇੰਨੇ ਕੁ ਦੀ ਵੀ ਆ।
ਸੇਮ ਹੀ ਆ, ਕਿਉਂਕਿ ਇਹ ਕੋਕੋ ਕੋਲਾ ਇਹ ਦੂਜਾ ਹੁੰਦਾ ਦੇਸੀ ਆ।
ਆ ਲੱਗ ਜੂ ਪਤਾ, ਰੈੱਡ ਰੋਡ ਬੋਲਾਂ ਦਾ ਪਤਾ ਲੱਗ ਜੂ, ਆਪਾਂ ਜ਼ਿਆਦਾ ਪੀਂਦੇ ਹੁੰਦੇ ਆ। ਇੱਧਰ ਆ, ਇੱਕ ਉਹਨਾਂ ਦਾ ਪੋਰਸ਼ਨ ਹੀ ਹੋਰ ਆ ਗਿਆ ਦਾਰੂ ਵਾਲਾ। ਦਾਰੂ ਤੋਂ ਵੀ ਲੈ, ਦਾਰੂ ਤੋਂ ਵੀ ਪਤਾ ਲੱਗ ਜੂ। ਹਰਿੰਦਰ ਡੈਡੀ ਉਹਨਾਂ ਨੂੰ ਐ ਲੱਗੇ ਉਹਨਾਂ ਨੂੰ ਵਿਲੀਅਮਸਨ ਲੈ, ਸੇਮ ਪ੍ਰਾਈਸ ਬਾਬੇ।
ਮਹਿੰਗੇ ਹੀ ਆ, ਇੱਕ ਦੋ ਵਾਰ ਦਾ ਮਹਿੰਗੇ ਹੀ ਆ,
ਲੈ ਦੇਖ ਲੈ, ਤੂੰ ਕਹਿੰਦਾ ਇਹਨਾਂ ਨੂੰ ਬਚਦਾ ਘੱਟ ਹੋਣਗੇ।
ਪੰਜ ਦੋ ਤਿੰਨ ਹਜ਼ਾਰ ਵੱਧ ਹੀ ਆ ਬਸ।
ਆਟੋ ਫ੍ਰੀ,
ਹੂੰ
ਗਰੋਸਰੀ ਉਗਵਾ ਲੈ, ਟਰਾਂਸਪੋਰਟ ਫ੍ਰੀ, ਬਚਦੀ ਆ ਸਾਰੇ ਲੋਕਾਂ ਨੂੰ।
ਹੂੰ
ਬੋਤਲਾਂ ਦਾ ਪੰਜ ਹਜ਼ਾਰ ਵੱਧ ਆ ਬਸ।
ਹਾਂ ਲੈ ਲੈ, ਸੇਮ ਪ੍ਰਾਈਸ ਸੇਮ, ਸਾਡੇ ਇੱਕ ਪੱਚੀ ਨੂੰ, ਇੱਥੇ ਇੱਕ ਪੈਂਤੀ ਨੂੰ, ਦਸ ਸੈਂਟ ਮਹਿੰਗਾ।
ਬੋਤਲਾਂ ਦੇਖ ਲਓ, ਸੇਮ ਹੀ ਆ ਰੇਟ, ਦਸ ਸੈਂਟ ਸੇਮ ਹੀ ਆ।
ਬਾਬੇ ਕੰਟਰੀ ਮੂਵ ਹੋਣਾ ਪੈਣਾ। ਹਰਿੰਦਰ, ਹੋ ਜਾਵੇ ਟਾਈਮ ਸਿਰ ਹੋ ਜਾ, ਵਧੀਆ ਰਹੇਗਾ। ਮੈਂ ਤਾਂ ਹੋ ਜਾਣਾ ਸਿਟੀਜ਼ਨ ਲੈ ਕੇ।
ਸਾਰੇ ਆ, ਸਾਰੇ ਇਕੱਠੇ ਆ ਜਾਓ, ਸਾਰੇ ਇਕੱਠੇ ਹੋ ਜਾਓ।
ਚਲੋ ਲੈ ਲਈ, ਆ ਜਾਓ, ਬਰਫ਼ ਵੀ ਲੈਣੀ ਆਪਾਂ ਬਾਅਦ ਚੋਂ। ਲਓ ਵੀ ਬਾਬੇ, ਅਸੀਂ ਲੈ ਲਈਏ ਗਰੋਸਰੀ, ਫਿਰ ਦਿਖਾਉਂਦੇ ਆ ਤੁਹਾਨੂੰ ਅੱਗੇ ਚੱਲ ਕੇ। ਤੇ ਬਾਬੇ ਗਰੋਸਰੀ ਕੀਤੀ ਆ, ਕੋਈ ਜ਼ਿਆਦਾ ਫਰਕ ਨਹੀਂ। ਇਟਲੀ ਜਿਹੜਾ ਸਮਾਨ ਆਉਣਾ ਸੀਗਾ ਇੱਕੀ ਬਾਈ ਯੂਰੋ ਦਾ, ਇੱਥੇ ਆਇਆ ਚੌਵੀ ਯੂਰੋ ਦਾ, ਵੱਧ ਤੋਂ ਵੱਧ ਦੋ ਯੂਰੋ ਦਾ ਫਰਕ ਪਿਆ ਹੈਗਾ। ਲਗਭਗ ਸਾਰਾ ਕੁਝ ਸੇਮ ਹੀ ਆ। ਤੇ ਉਹੀ ਗੱਡੀਆਂ ਦੇ ਉਹ ਘੱਟ ਨੇ ਆਪਣੇ, ਕੋਈ ਟੋਲ ਨਹੀਂ ਹੈਗਾ ਇੱਥੇ। ਤੇਲ ਦਾ ਰੇਟ ਵੀਹ ਸੈਂਟ ਫਰਕ ਆ ਇਟਲੀ ਨਾਲੋਂ, ਉਹ ਵੀ ਸਸਤਾ। ਤੇ ਘਰਾਂ ਦੇ ਰੇਟ ਹੋ ਸਕਦੇ ਆ ਵੱਧ, ਬਾਕੀ ਸਾਰਾ ਕੁਝ ਤੁਹਾਨੂੰ ਇਟਲੀ ਨਾਲੋਂ ਸਸਤਾ ਹੀ ਲੱਗਿਆ ਹੈਗਾ। ਤੇ ਰੁਪਈਏ ਬਣਾਉਂਦੇ ਇਟਲੀ ਨਾਲੋਂ ਤਿੱਗਣੇ। ਬਾਕੀ ਲਾ ਲਓ ਹਿਸਾਬ ਵੀ ਦੁਨੀਆ ਦੀ ਊਂ ਕੰਟਰੀਆਂ 'ਚ ਕਹਿ ਲਈਏ ਸਾਰਿਆਂ ਨਾਲੋਂ ਅਮੀਰ, ਤੇ ਊਂ ਉੱਦਾਂ ਤੀਜੇ ਨੰਬਰ ਤੇ। ਆਹ ਹਾਲਾਤ ਨੇ। ਕਾਲੇ ਪਰ ਇੱਥੇ ਬਹੁਤ ਨੇ ਕਾਲੇ, ਪਤਾ ਨਹੀਂ ਯਾਰ ਊਂ ਹੀ ਰਹੀ ਜਾਂਦੇ ਅਲੀਗਲ, ਪਤਾ ਨਹੀਂ ਕੀ ਸਿਸਟਮ ਆ। ਬੜੇ ਕਾਲੇ ਦੇਖ ਰਹੇ ਆ, ਬੜੇ ਪਤਾ ਨਹੀਂ ਘੁੰਮਣ ਘਾਮਣ ਆਏ ਆ, ਕਿਉਂਕਿ ਫਰਾਂਸ ਦਾ ਬਾਰਡਰ ਇਹਦੇ ਨਾਲ ਹੀ ਪੈ ਜਾਂਦਾ। ਫਰਾਂਸ 'ਚ ਕਾਲੇ ਬਹੁਤ ਨੇ, ਤੁਹਾਨੂੰ ਦਿਖਾਵਾਂਗੇ ਪੈਰਿਸ ਵਾਲੇ ਬਲੌਗ 'ਚ। ਹੁਣ ਇਹ ਚੱਲੇ ਆ ਗੱਡੀ ਕੋਲ, ਪਾਰਕਿੰਗ ਚੱਕੀਏ ਗੱਡੀ ਤੇ ਚੱਲੀਏ। ਅਗਲਾ ਬਲੌਗ ਤੁਸੀਂ ਦੇਖੋਗੇ ਬਰੂਸਲ ਬੈਲਜੀਅਮ। ਬੈਲਜੀਅਮ ਵੀ ਨਹੀਂ ਗਏ ਅਸੀਂ ਕਦੇ, ਬੈਲਜੀਅਮ ਦਾ ਵੀ ਦਿਖਾਉਂਦੇ ਤੁਹਾਨੂੰ ਜਾ ਕੇ ਬਲੌਗ। ਲੈਫਟ 'ਤੇ ਜਾਂਦੇ ਆ ਮੁੰਡਿਆਂ ਦੇ ਗੋਡੇ ਦੁਖਦੇ ਆ ਨੌਜਵਾਨ। ਹਾਂਜੀ ਬਾਬੇ, ਉਹ ਕਿਵੇਂ ਲੱਗਿਆ ਤੁਹਾਨੂੰ ਬਲੌਗ LUXEMBOURG ਦਾ? ਥੋੜੇ ਯਾਰ ਅਸੀਂ ਵੀ ਨੇਸਤੀ ਚ ਆ, ਇੱਕ ਤਾਂ ਦੋ ਤਿੰਨ ਦਿਨ ਹੋ ਗਏ ਘੁੰਮਦਿਆਂ ਨੂੰ, ਇੱਕ ਦੁਪਹਿਰੇ ਥੋੜਾ ਜਿਹਾ ਬੰਦੇ 'ਚ ਕਰੰਟ ਨਹੀਂ ਰਹਿੰਦਾ, ਗਰਮੀ ਹੈਗੀ ਆ ਹੁਣ ਤਾਂ ਇੱਥੇ ਵੀ ਕਾਫੀ ਹੋ ਗਈ ਬੱਤੀ ਤੇਤੀ ਡਿਗਰੀ ਅੱਜ, ਤੇ ਤਾਂ ਕਰਕੇ ਐਡਜਸਟ ਕਰਿਓ। ਸੌਰੀ ਜੇ ਤੁਹਾਨੂੰ ਉਹ ਹੋਇਆ ਹੋਵੇ, ਮਾੜਾ ਮੋਟਾ ਢਿੱਲਾ ਜਿਹਾ ਲੱਗਿਆ ਹੋਵੇ ਵਲੌਗ, ਕੋਈ ਚੱਕਰ ਨਹੀਂ, ਆਪਾਂ ਅਗਲੇ ਵਲੌਗਾਂ 'ਚ ਕਰੰਟ ਕੱਢਾਂਗੇ। ਤੇ ਅਵਤਾਰ ਦੇਖ ਸਕਦੇ ਹੋ ਤੁਸੀਂ, ਕਿਆ ਬਾਤ ਹੈ, ਕਿਆ ਬਾਤ ਹੈ। ਤੇ ਕਿਵੇਂ ਲੱਗੇ, ਕਿੰਨੇ ਪੁਆਇੰਟ
ਨਾਈਸ ਆ, ਅੱਸੀ ਨੱਬੇ ਲਾ ਲਓ, ਸੌ ਚ ਅੱਸੀ ਨੱਬੇ।
ਸੌ ਚੋਂ? ਹਾਂਜੀ, ਅੱਸੀ ਨੱਬੇ।
ਅੱਸੀ ਨੱਬੇ।
ਹਾਂਜੀ,
ਮੇਰੇ ਵੀ ਅੱਸੀ ਪਚਾਸੀ।
ਮੈਂ ਇੰਨੇ ਕੀ ਮੇਰੇ ਆ। ਸੋਹਣੀ ਆ ਕੰਟਰੀ, ਆ ਕੇ ਘੁੰਮ ਕੇ ਜਾਓ। ਟਰਾਂਸਪੋਰਟੇਸ਼ਨ ਫ੍ਰੀ ਆ, ਭਾਵੇਂ ਕਿਸੇ ਬਾਰਡਰ ਤੇ, ਜਰਮਨੀ ਦੇ ਬਾਰਡਰ ਤੇ ਲਾਇਆ ਉਹ ਗੱਡੀ, ਇੱਥੇ ਸਾਰਾ ਟ੍ਰੇਨ ਤੇ ਬਹਿ ਕੇ ਘੁੰਮ ਉਹਨਾਂ ਨੇ ਦੇਸ਼ ਘੁੰਮਿਆ ਜਾਂਦਾ ਵਧੀਆ ਤਰੀਕੇ ਨਾਲ। ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ, ਟਿਲ then bye bye.